ਜੇ ਯੂਕੇ ਜਾਣਾ ਤਾਂ ਤੁਹਾਡਾ 25 ਲੱਖ ਲੱਗਣਾ, ਜੇ ਤੁਸੀਂ ਸ਼ੈਨਗਨ ਜਾਣਾ ਤਾਂ 15 ਲੱਖ ਰੁਪਏ ਲੱਗਣਾ। ਅਸਲ 'ਚ ਦੱਸੋ ਵੀ ਕਿੰਨੇ ਪੈਸੇ ਲੱਗਦੇ ਨੇ ਇਹਨਾਂ ਦੋਵੇਂ ਥਾਵਾਂ ਦੇ ਉੱਤੇ ਜਾਣ ਦੇ?
ਚਾਹੇ ਆਪਾਂ ਯੂਕੇ ਜਾਈਏ, ਚਾਹੇ ਸ਼ੈਨਗਨ ਜਾਈਏ, ਕੋਈ 25 ਲੱਖ ਨਹੀਂ, ਕੋਈ 15 ਲੱਖ ਨਹੀਂ, ਈਵਨ ਕਿ ਕੋਈ 5 ਲੱਖ ਵੀ ਨਹੀਂ। ਕੁਝ ਜ਼ਿਆਦਾ ਨਹੀਂ ਖਰਚਾ ਆਂਦਾ, ਇਹ ਲੈਸ ਦੈਨ 50,000 ਹੀ ਆਂਦਾ ਖਰਚਾ।
ਇੰਨਾ ਘੱਟ ਦੇ?
ਬਿਲਕੁਲ ਜੀ, ਜਿਹੜੇ ਲੋਕ ਕਹਿੰਦੇ ਆ 25 ਲੱਖ, 15 ਲੱਖ ਤਾਂ ਜਮਾ ਹੀ ਠੱਗ ਨੇ, ਇਹ ਤਾਂ ਗਲਤ ਹੀ ਹੈ ਚੀਜ਼, ਇਹ ਤਾਂ ਕਿਸੇ ਨੂੰ ਵੀ ਗੁੰਮਰਾਹ ਕਰਨ ਵਾਲੀ ਗੱਲ।
ਯਾਨੀ ਕਿ ਯੂਕੇ ਦੇ ਵਿੱਚ ਵੀ ਇੰਨੇ ਘੱਟ ਲੱਗਦੇ ਨੇ ਤੇ ਸ਼ੈਨਗਨ ਦੇ ਵਿੱਚ ਵੀ ਇੰਨੇ ਘੱਟ।
ਬਿਲਕੁਲ। ਵੀਜ਼ਾ ਲੈਣਾ ਅੱਜ ਦੇ ਟਾਈਮ 'ਚ ਕੋਈ ਔਖਾ ਨਹੀਂ ਹੈ, ਪ੍ਰੋਸੈਸ ਕੋਈ ਔਖਾ ਨਹੀਂ ਹੈ।
ਟੂਰਿਸਟ ਵੀਜ਼ਾ ਦਾ ਫਿਊਚਰ ਕੀ ਹੈ? ਇਸ ਤੋਂ ਬਾਅਦ ਬੰਦਾ ਅੱਗੇ ਪੀਆਰ ਵਾਲੇ ਪਾਸੇ ਜਾਂ ਵਰਕ ਪਰਮਿਟ ਵਾਲੀ ਸਾਈਡ ਜਾ ਸਕਦਾ?
ਤੁਸੀਂ ਜਾ ਕੇ ਕੁਝ ਕੰਟਰੀਜ਼ ਨੇ ਜਿਹੜੀਆਂ ਬਹੁਤ ਲੀਨੀਐਂਟ ਨੇ, ਉਹ ਤੁਸੀਂ ਉੱਥੇ ਜਾ ਕੇ ਵਰਕ ਪਰਮਿਟ ਤੇ ਪੀਆਰ ਵੀ ਅਪਲਾਈ ਕਰ ਸਕਦੇ ਹੋ।
ਕਿ ਜਾਂ ਕੈਨੇਡਾ ਦਾ ਟੂਰਿਸਟ ਵੀਜ਼ਾ ਲਾਉਣਾ ਨਾ, ਉਸ ਤੋਂ ਪਹਿਲਾਂ ਤੁਸੀਂ ਛੋਟੀ ਛੋਟੀਆਂ ਕੰਟਰੀਆਂ ਘੁੰਮ ਆਓ।
ਇਹ ਨਹੀਂ ਹੈ ਕਿ ਜੇ ਤੁਹਾਡੀ ਟਰੈਵਲ ਹਿਸਟਰੀ ਹੋਏਗੀ ਤਾਂ ਤੁਹਾਡਾ ਵੀਜ਼ਾ ਪੱਕਾ ਹੀ ਹੈ, ਸ਼ੋਰਟ ਸ਼ਾਟ ਹੈ, ਇਦਾਂ ਨਹੀਂ।
ਕਰੋੜਾਂ ਰੁਪਏ ਹੋਣੇ ਚਾਹੀਦੇ ਨੇ ਤਾਂ ਤੁਹਾਡਾ ਵੀਜ਼ਾ ਲੱਗੇਗਾ। ਇਹ ਸੱਚ ਹੈ ਵੀ ਇੰਨੇ ਪੈਸੇ ਹੋਣੇ ਚਾਹੀਦੇ?
ਨਹੀਂ, ਇਹ ਬਿਲਕੁਲ ਸੱਚ ਨਹੀਂ ਹੈ। ਸਮਾਲ ਸਕੇਲ ਬਿਜ਼ਨਸ ਕਰ ਰਿਹਾ ਜਾਂ ਕੋਈ ਜੌਬ ਵਾਲਾ ਪਰਸਨ ਆ, ਤਾਂ ਫੋਰ ਸ਼ੋਰ ਉਹ ਐਨੇ ਫੰਡਸ ਕਦੇ ਵੀ ਸੇਵਿੰਗਸ ਨਹੀਂ ਰੱਖ ਸਕਦੇ ਹੈਗੇ।
ਪਰ ਕਈ ਏਜੰਟ ਇਹ ਕਹਿੰਦੇ ਥੋੜਾ ਟੂਰਿਸਟ ਵੀਜ਼ਾ ਵੀ ਹੈ ਨਾ ਜਿਹੜਾ ਘੱਟੋ ਘੱਟ 5 ਤੋਂ 6 ਮਹੀਨੇ ਲੱਗ ਜਾਣਗੇ, ਸੱਚ ਹੈ?
ਬਿਲਕੁਲ ਨਹੀਂ। ਅੱਜ ਕੱਲ ਯੂਕੇ ਦਾ ਵੀਜ਼ਾ ਤੁਸੀਂ ਮੰਨ ਕੇ ਚੱਲੋ ਮੈਕਸਿਮਮ 25 ਦਿਨ, ਇਹਦੇ ਵਿੱਚ ਵਿੱਚ ਆ ਜਾਂਦਾ ਰਿਜ਼ਲਟ ਉਹਦਾ। ਕੋਈ ਰਿਸ਼ਤੇਦਾਰ ਨਹੀਂ ਹੈ ਪਰ ਮੈਂ ਯੂਕੇ ਦੇਖਣਾ ਚਾਹੁੰਦਾ, ਤੇ ਐਮਬੈਸੀ ਨੇ ਤਾਂ ਇੱਦਾਂ ਦੀ ਕੋਈ ਰਿਕੁਆਇਰਮੈਂਟ ਹੀ ਨਹੀਂ ਰੱਖੀ ਕਿ ਪਹਿਲਾਂ ਰਿਸ਼ਤੇਦਾਰ ਪੈਦਾ ਕਰੋ, ਉਹਨੂੰ ਉੱਥੇ ਸੁੱਟੋ ਤੇ ਫੇਰ ਜਾਓ। ਨੋ, ਜਿਹਦੇ ਕੋਲ ਨਹੀਂ ਹੈ ਵੀਜ਼ਾ, ਮੇਰੇ ਕੋਲ ਨਹੀਂ ਹੈ, ਮੈਂ ਆਪਣਾ ਅਪਲਾਈ ਕਰਨਾ, ਮੈਂ ਹੋਟਲ ਤੇ ਹੀ ਕਰਾਂਗਾ।
ਸੋਨੇ ਤੇ ਸੁਹਾਗਾ ਹੋ ਜਾਊਗਾ ਜੇ ਉਹ ਕ੍ਰਿਸਮਸ ਐਂਡ ਨਿਊ ਇਅਰ ਤੇ ਅਪਲਾਈ ਕਰਨਗੇ, ਕਿਉਂਕਿ ਹੁਣ ਡੇਟਸ ਵੀ ਨਜ਼ਦੀਕ ਆ ਰਹੀਆਂ ਨੇ ਤੇ ਇਹਨਾਂ ਦੀ ਰਿਕੁਆਇਰਮੈਂਟ ਦੇ ਅਕੋਰਡਿੰਗਲੀ ਇਹਨਾਂ ਦਾ ਜਿਹੜਾ ਵੀਜ਼ਾ ਪ੍ਰੋਸੈਸ ਪਲੱਸ ਰਿਜ਼ਲਟਿੰਗ ਹੈਗੀ ਆ, ਉਹ ਵੀ ਇਨ ਬਿਟਵੀਨ ਹੀ ਆ ਜਾਏਗੀ ਤੇ ਜ਼ਿਆਦਾ ਟਾਈਮਲਾਈਨ ਤਾਂ ਹੈ ਨਹੀਂ ਹੈ ਇਹਨਾਂ ਦਾ ਪ੍ਰੋਸੈਸਿੰਗ ਦਾ।
ਜਿਹੜੇ ਲੋਕਾਂ ਦਾ ਸਾਡੇ ਕੋਲ ਵੀਜ਼ੇ ਆਉਂਦੇ ਆ, ਫਰੈਸ਼ ਪਾਸਪੋਰਟਸ ਤੇ ਆਏ ਆ, ਕੋਈ ਵੀ ਅਸੀਂ ਕਿਸੇ ਨੂੰ ਵੀ ਕਹਿੰਦੇ, ਸਾਡੇ ਕੋਲ ਕਲਾਇੰਟ ਆਉਂਦੇ ਆ, ਅਸੀਂ ਕਹਿੰਦੇ ਪਹਿਲਾਂ ਤੁਸੀਂ ਸਾਡੇ ਲੱਗੇ ਵੀਜ਼ਾ ਚੈੱਕ ਕਰੋ, ਉਸ ਤੋਂ ਬਾਅਦ ਅਪਲਾਈ ਕਰੋ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Daily Post Punjabi ਤੇ ਮੈਂ ਹਾਂ ਤੁਹਾਡੇ ਨਾਲ ਨਵਦੀਪ ਮਾਨ। ਵਿਦੇਸ਼ ਜਾਣ ਦਾ ਸੁਪਨਾ ਕੀ ਹੁਣ ਸਾਕਾਰ ਹੋ ਸਕਦਾ ਹੈ? ਕਿਉਂਕਿ ਇਸ ਵੇਲੇ ਇੰਨੀ ਕੁ ਜ਼ਿਆਦਾ ਜਿਹੜੀਆਂ ਸਖਤਾਈਆਂ ਕਰ ਦਿੱਤੀਆਂ ਗਈਆਂ ਨੇ, ਹਰ ਇੱਕ ਨੂੰ ਟੈਨਸ਼ਨ ਹੈ ਕਿ ਅਸੀਂ ਸੁਪਨਾ ਤਾਂ ਸਜਾ ਲਿਆ ਪਰ ਕੀ ਅਸੀਂ ਵਿਦੇਸ਼ ਜਾ ਸਕਾਂਗੇ? ਤਾਂ ਇਸ ਵਿਦੇਸ਼ ਨੂੰ ਲੈ ਕੇ ਹੀ ਅੱਜ ਦੇ ਇਸ ਇੰਟਰਵਿਊ ਦੇ ਵਿੱਚ ਗੱਲਾਂ ਬਾਤਾਂ ਕਰਨੀਆਂ ਨੇ। ਮੇਰਾ ਸਾਥ ਦੇਣਗੇ ਈਜ਼ੀ ਵੀਜ਼ਾ ਤੋਂ ਹਿਤੇਸ਼ ਜੀ ਤੇ ਅਨੁਪਿੰਦਰ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
Thank you ma'am, ਤੁਹਾਨੂੰ ਮਤਲਬ ਤੁਹਾਡਾ ਬਹੁਤ ਬਹੁਤ ਸਾਨੂੰ ਆਪਣੇ ਮੰਚ ਤੇ ਮੌਕਾ ਦੇਣ ਲਈ, ਤੇ ਅੱਜ ਬਹੁਤ ਸਾਰੀਆਂ ਗੱਲਾਂ ਕਰਾਂਗੇ, ਬੈਠਾਂਗੇ।
Thank you.
ਬਿਲਕੁਲ ਹਿਤੇਸ਼ ਜੀ, ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਜ਼ਿਕਰ ਕੀਤਾ ਕਿ ਅੱਜ ਵਿਦੇਸ਼ ਜਾਣ ਦਾ ਹਰ ਕਿਸੇ ਦਾ ਸੁਪਨਾ ਹੈ, ਪਰ ਉਹ ਕੀ ਹੁਣ ਸਾਕਾਰ ਹੋ ਸਕਦਾ ਜਿਸ ਤਰ੍ਹਾਂ ਦੀਆਂ ਸਖਤਾਈਆਂ ਕਰ ਦਿੱਤੀਆਂ ਗਈਆਂ ਨੇ?
ਬਿਲਕੁਲ ਮੈਮ, ਕਿਉਂਕਿ ਦੇਖੋ ਕੋਈ ਵੀ ਕੰਟਰੀ ਨਹੀਂ ਚਾਹੇਗਾ ਕਿ ਉਹਦੇ ਕੰਟਰੀ ਦਾ ਟੂਰਿਜ਼ਮ ਸੈਕਟਰ ਬੈਠੇ ਜਾਂ ਕੋਈ ਉੱਠੇ। ਈਵਨ ਇੰਡੀਆ ਵੀ ਨਹੀਂ ਚਾਹੇਗਾ ਕਿ ਬਾਹਰੋਂ ਦੇ ਉਹਦੇ ਕੋਈ ਯਾਤਰੀ ਆਉਂਦੇ ਆ ਤੇ ਉਹ ਰੁਕ ਜਾਣ। ਹਰ ਕੋਈ ਕੰਟਰੀ ਇਹੀ ਚਾਹੇਗੀ ਕਿ ਆਉਣ। ਬਸ ਇਹਦੇ ਵਿੱਚ ਇਹ ਹੈ ਕਿ ਰੂਲ ਰੈਗੂਲੇਸ਼ਨਸ ਨੂੰ ਹੋਰ ਵਧੀਆ ਕਰ ਕਰ ਦਿੱਤਾ ਗਿਆ ਹੈ। ਉਹਨਾਂ ਨੇ ਕਹਿ ਦਿੱਤਾ ਕਿ ਜਿਹੜੇ ਲੋਕ ਥੋੜ੍ਹੇ ਬਹੁਤੇ ਮਤਲਬ ਇਰਰੈਗੂਲੈਰਿਟੀ ਨਾਲ ਜਾਂਦੇ ਸੀ, ਆਉਂਦੇ ਸੀਗੇ, ਤਾਂ ਉਹਨਾਂ ਲਈ ਉਹ ਚੀਜ਼ ਆ। ਜਿਹੜਾ ਬੰਦਾ ਇੱਕ ਜੈਨੂਅਨ ਟੂਰਿਸਟਰ ਹੈ, ਜਿਹੜਾ ਬੰਦਾ ਜਾਂਦਾ ਪ੍ਰੋਪਰ, ਜਿਨ੍ਹਾਂ ਨੂੰ ਕੋਈ ਉਹ ਨਹੀਂ, ਸਿਰਫ ਘੁੰਮਣਾ ਹੈ, ਆ ਕੇ ਆ ਜਾਣਾ ਹੈ, ਜਿਨ੍ਹਾਂ ਦਾ ਸੁਪਨਾ ਹੈ ਕਿ ਇੱਕ ਵਾਰੀ ਬਾਹਰ ਆਪਣੀ ਬਿਊਟੀ ਦੇਖਣੀ, ਉਹਨਾਂ ਦੀ ਕੰਟਰੀ ਦਾ ਵਿਰਾਸਤ ਦੇਖਣੀ ਹੈ, ਤਾਂ ਉਹਨਾਂ ਲਈ ਤਾਂ ਇਹ ਚੀਜ਼ ਦਾ ਕੋਈ ਮਾਇਨੇ ਨਹੀਂ ਹੈ।
ਯਾਨੀ ਕੋਈ ਸਖਤਾਈਆਂ ਮਾਇਨੇ ਨਹੀਂ ਰੱਖਦੀ।
ਨਹੀਂ ਰੱਖਦੀ ਜੀ, ਇੱਕ ਜੈਨੂਅਨ ਬੰਦੇ ਲਈ ਕੋਈ ਨਹੀਂ।
ਹਿਤੇਸ਼, ਜਿਸ ਤਰ੍ਹਾਂ ਹਿਤੇਸ਼ ਜੀ ਨੇ ਜ਼ਿਕਰ ਕੀਤਾ ਵੀ ਜਿਹਨੇ ਘੁੰਮ ਕੇ ਵਾਪਸ ਆ ਜਾਣਾ ਉਹਦੇ ਲਈ ਕੋਈ ਸਖਤਾਈ ਨਹੀਂ ਹੈਗੀ, ਪਰ ਕੀ ਇਹ ਜਿਹੜਾ ਘੁੰਮ ਕੇ ਬਾਹਰ ਜਾ ਕੇ ਵਾਪਸ ਆਉਣਾ, ਇਹਦੇ ਲਈ ਟਰੈਵਲ ਹਿਸਟਰੀ ਜ਼ਰੂਰੀ ਹੈ?
ਟਰੈਵਲ ਹਿਸਟਰੀ ਜ਼ਰੂਰੀ ਨਹੀਂ ਹੈਗੀ, ਈਵਨ ਦੋ ਸਾਡੇ ਕੋਲ ਫਰੈਸ਼ ਪਾਸਪੋਰਟ ਤੇ ਹੋਟਲ ਬੁਕਿੰਗਸ ਤੇ ਵੀ ਵੀਜ਼ਾਸ ਆਏ ਹੋਏ ਨੇ। ਤਾਂ ਹੀ ਕਰਕੇ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਦੀ ਹਿਤੇਸ਼ ਸਰ ਨੇ ਗੱਲ ਕੀਤੀ ਆ, ਉਸੇ ਹਿਸਾਬ ਨਾਲ ਅਗਰ ਆਪਾਂ ਫਾਈਲ ਅਪਲਾਈ ਕਰਦੇ ਆ ਪ੍ਰੋਪਰ ਡਾਕੂਮੈਂਟੇਸ਼ਨ ਦੇ ਨਾਲ, ਪ੍ਰੋਪਰ ਰੂਲਸ ਐਂਡ ਰੈਗੂਲੇਸ਼ਨਸ ਦੇ ਨਾਲ, ਤਾਂ ਟਰੈਵਲ ਹਿਸਟਰੀ ਦੀ ਰਿਕੁਆਇਰਮੈਂਟ ਨਹੀਂ ਹੁੰਦੀ। ਔਰ ਕਿਸੇ ਵੀ ਜਗ੍ਹਾ ਤੇ ਇਹ ਨਹੀਂ ਮੈਂਸ਼ਨਡ ਹੈਗਾ ਵੀ ਜੇ ਤੁਹਾਡੀ ਟਰੈਵਲ ਹਿਸਟਰੀ ਹੋਊਗੀ ਇੱਕ ਪਲੇਸ ਦੀ ਤਾਂ ਹੀ ਤੁਸੀਂ ਦੂਜੇ ਕੰਟਰੀ ਦੇ ਵਿੱਚ ਟਰੈਵਲ ਕਰ ਸਕਦੇ ਹੋ।
ਬਿਲਕੁਲ, ਕਈ ਨਾ ਏਜੰਟ ਇਦਾਂ ਕਰਦੇ ਨੇ, ਕਹਿੰਦੇ ਜੇ ਤੁਸੀਂ ਮੰਨ ਲਓ ਯੂਕੇ ਜਾਂ ਕੈਨੇਡਾ ਦਾ ਟੂਰਿਸਟ ਵੀਜ਼ਾ ਲਾਉਣਾ ਨਾ, ਉਸ ਤੋਂ ਪਹਿਲਾਂ ਤੁਸੀਂ ਛੋਟੀ ਛੋਟੀਆਂ ਕੰਟਰੀਆਂ ਘੁੰਮ ਆਓ, ਸਿੰਗਾਪੁਰ ਘੁੰਮ ਆਓ, ਇਟਲੀ ਘੁੰਮ ਆਓ, ਤੇ ਉਸ ਤੋਂ ਬਾਅਦ ਹੀ ਤੁਹਾਡਾ ਵੀਜ਼ਾ ਲੱਗ ਸਕਦਾ ਹੈ। ਇਸ 'ਚ ਕਿੰਨੀ ਕੁ ਸੱਚਾਈ?
ਇੱਦਾਂ ਨਹੀਂ ਹੁੰਦਾ। ਟਰੈਵਲ ਹਿਸਟਰੀ ਯੂਕੇ ਜਾਂ ਕੈਨੇਡਾ ਦੇ ਵਿੱਚ ਜ਼ਰੂਰੀ ਹੈ, ਬਟ ਇਹ ਨਹੀਂ ਹੈ ਕਿ ਜੇ ਤੁਹਾਡੀ ਟਰੈਵਲ ਹਿਸਟਰੀ ਹੋਏਗੀ ਤਾਂ ਤੁਹਾਡਾ ਵੀਜ਼ਾ ਪੱਕਾ ਹੀ ਹੈ, ਸ਼ੋਰਟ ਸ਼ਾਟ ਹੈ। ਇੱਦਾਂ ਨਹੀਂ ਹੁੰਦਾ। ਜਿਹੜੇ ਲੋਕ ਇਹ ਗੁੰਮਰਾਹ ਕਰਦੇ ਆ, ਉਹਨਾਂ ਨੂੰ ਨਹੀਂ ਪਤਾ ਕਿ ਵਿਚਾਰੇ ਜਿਹੜੇ ਬੰਦੇ ਕਿਸ ਉਮੀਦ ਨਾਲ ਆਏ ਆ, ਉਹਨਾਂ ਕੋਲ ਇੱਕ ਪਾਰਟਿਕੂਲਰ ਅਮਾਊਂਟ ਹੈ ਕਿ ਅਸੀਂ ਇੰਨੇ ਅਮਾਊਂਟ 'ਚ ਘੁੰਮਣ ਜਾਣਾ, ਉਹਨਾਂ ਦੀ ਪਹਿਲਾਂ ਹੀ ਅਮਾਊਂਟ ਕਿਤੇ ਹੋਰ ਪਾਸੇ ਖਰਚਵਾ ਦਿੰਦੇ ਆ, ਜਿਹਦਾ ਬਹੁਤ ਲਾਸ ਹੁੰਦਾ। ਤਾਂ ਇਹ ਚੀਜ਼ ਨਹੀਂ ਹੈ। ਜਿਹੜੇ ਲੋਕਾਂ ਦਾ ਸਾਡੇ ਕੋਲ ਵੀਜ਼ੇ ਆਉਂਦੇ ਆ, ਫਰੈਸ਼ ਪਾਸਪੋਰਟਸ 'ਤੇ ਆਏ ਆ, ਕੋਈ ਵੀ ਅਸੀਂ ਕਿਸੇ ਨੂੰ ਵੀ ਕਹਿੰਦੇ, ਸਾਡੇ ਕੋਲ ਕਲਾਇੰਟ ਆਉਂਦੇ ਆ, ਅਸੀਂ ਕਹਿੰਦੇ ਪਹਿਲਾਂ ਤੁਸੀਂ ਸਾਡੇ ਲੱਗੇ ਵੀਜ਼ਾ ਚੈੱਕ ਕਰੋ, ਉਸ ਤੋਂ ਬਾਅਦ ਅਪਲਾਈ ਕਰੋ। ਔਰ ਉਹਨਾਂ ਦੀ ਵੀ ਤੁਸੀਂ ਟਰੈਵਲ ਹਿਸਟਰੀ ਚੈੱਕ ਕਰਦੇ, ਕਿਸੇ ਦੀ ਹੁੰਦੀ ਹੈ, ਕਿਸੇ ਦੀ ਨਹੀਂ ਹੁੰਦੀ, ਪਰ ਵੀਜ਼ਾ ਆਉਂਦੇ ਆ।
ਅਨੁਪਿੰਦਰ ਜੀ, ਜੇ ਕਿਸੇ ਦਾ ਪਹਿਲਾਂ ਕਿਸੇ ਕੰਟਰੀ ਤੋਂ ਰਿਜੈਕਸ਼ਨ ਆਈ ਹੋਈ ਹੈ, ਰਿਫਿਊਜ਼ਲ ਆਈ ਹੋਈ ਹੈ, ਕੀ ਉਹ ਦੁਬਾਰਾ ਜੇ ਅਪਲਾਈ ਕਰੇ ਉਹਦਾ ਟੂਰਿਸਟ ਵੀਜ਼ਾ ਯੂਕੇ ਦਾ ਜਾਂ ਕਿਸੇ ਹੋਰ ਕੰਟਰੀ ਦਾ ਆ ਸਕਦਾ?
ਬਿਲਕੁਲ ਆ ਸਕਦਾ ਹੈ। ਰਿਫਿਊਜ਼ਲ ਰੀਜ਼ਨ ਨਹੀਂ ਹੈਗਾ। ਰੀਜ਼ਨ ਆਪਾਂ ਨੇ ਖੁਦ ਚੈੱਕ ਕਰਦੇ ਆ, ਜਿਹੜੇ ਉਹਨਾਂ ਦੇ ਪ੍ਰੀਵੀਅਸ ਰਿਫਿਊਜ਼ਲਸ ਹੁੰਦੀਆਂ ਨੇ ਵੀ ਉਹ ਕਿਸ ਬੇਸਿਸ ਤੇ ਆਈਆਂ ਹੋਈਆਂ, ਤਾਂ ਉਹਨਾਂ ਨੂੰ ਕਵਰ ਅਪ ਕਰਦੇ ਹੋਏ ਅਸੀਂ ਫਾਈਲ ਨੂੰ ਜਸਟੀਫਾਈ ਕਰਦੇ ਹੋਏ ਅੱਗੇ ਪ੍ਰੈਜ਼ੈਂਟ ਕਰਦੇ ਹਾਂ ਐਮਬੈਸੀ ਦੇ ਵਿੱਚ, ਤਾਂ ਫੋਰ ਸ਼ੋਰ ਉਹਨਾਂ ਦਾ ਵੀਜ਼ਾ ਜਿਹੜਾ ਹੈਗਾ ਐਮਬੈਸੀ ਦੇ ਹਿਸਾਬ ਨਾਲ ਆਂਦਾ ਆ।
ਬਿਲਕੁਲ, ਜਿਸ ਤਰ੍ਹਾਂ ਹਿਤੇਸ਼ ਜੀ, ਈਜ਼ੀ ਵੀਜ਼ਾ ਨੂੰ ਵੀਜ਼ਿਆਂ ਦੀ ਮਸ਼ੀਨ ਕਿਹਾ ਜਾਂਦਾ ਹੈ, ਹੁਣ ਯੂਕੇ ਵੱਲ ਲੋਕਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਬਣਦਾ ਪਿਆ ਵੀ ਅਸੀਂ ਯੂਕੇ ਜਾਣਾ ਚਾਹੁੰਦੇ ਹਾਂ। ਸੌਖੇ ਸ਼ਬਦਾਂ ਦੇ ਵਿੱਚ ਸਮਝਾਓ, ਜੇ ਕਿਸੇ ਨੇ ਯੂਕੇ ਟੂਰਿਸਟ ਵੀਜ਼ਾ ਤੇ ਜਾਣਾ, ਉਸ ਦੇ ਲਈ ਕੀ ਕੀ ਰਿਕੁਆਇਰਮੈਂਟਸ ਨੇ?
ਬੇਸਿਕਲੀ ਜਿਹੜਾ ਯੂਕੇ ਹੈਗਾ ਵਾ, ਉਹ ਅੱਜ ਦੇ ਟਾਈਮ 'ਚ ਬਹੁਤ ਉਹਨੇ ਆਪਣੇ ਵੀਜ਼ਾ ਨੂੰ ਈਜ਼ੀ ਕਰਤਾ ਟੂਰਿਸਟ ਲਈ, ਈਵਨ ਕਿ ਸਟੱਡੀ ਵੀਜ਼ਾ ਵੀ ਉਹ ਬਹੁਤ ਅੱਛੇ ਤਰੀਕੇ ਨਾਲ ਦੇ ਰਿਹਾ। ਤੇ ਯੂਕੇ ਉਹ ਸਮਝ ਗਿਆ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਟੂਰਿਸਟ ਨੂੰ ਮਨਾ ਕਰਨਾ ਆਪਣੇ ਪੈਰ 'ਤੇ ਖੁਦ ਕੁਲਹਾੜੀ ਮਾਰਨਾ, ਆਪਣੀ ਜੀਡੀਪੀ ਨੂੰ ਖੁਦ ਨੀਚੇ ਕਰਨ ਦੇ ਬਰਾਬਰ ਹੈ। ਇਸ ਕਰਕੇ ਉਹ ਬਹੁਤ ਸਾਰੇ ਵੀਜ਼ਾਸ ਨੂੰ ਖੁਦ ਹੁਣ ਆਪ ਚੈੱਕ ਕਰਕੇ, ਆਪ ਹੀ ਮਤਲਬ ਉਹਨੂੰ ਵੈਰੀਫਾਈ ਕਰਕੇ ਅਪਰੂਵ ਕਰ ਰਿਹਾ। ਔਰ ਉਹ ਦੇਖਦਾ ਹੈ ਕਿ ਹਾਂ, ਕਿ ਅੱਜ ਦੇ ਟਾਈਮ ਦੇ ਵਿੱਚ ਜਿਸ ਹਿਸਾਬ ਨਾਲ ਲੋਕਾਂ ਦਾ ਬਾਕੀ ਕੰਟਰੀਜ਼ ਦੇ ਵੱਲ ਥੋੜ੍ਹਾ ਜਿਹਾ ਰੁਝਾਨ ਚੇਂਜ ਹੋ ਰਿਹਾ, ਤਾਂ ਉਹਨੇ ਆਪਣੇ ਜਿਹੜੇ ਗੇਟ ਖੋਲ੍ਹ ਦਿੱਤੇ ਆ ਲੋਕਾਂ ਲਈ, ਸਪੈਸ਼ਲੀ ਇੰਡੀਅਨਸ ਲਈ।
ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਜ਼ਿਆਦਾ ਰਿਕੁਆਇਰਮੈਂਟ ਨਹੀਂ ਹੈ। ਜਿਵੇਂ ਆਪਾਂ ਕਹਿੰਦੇ ਸੀਗੇ ਕਿ ਜਿਹੜੇ ਵੀ ਵਾਕ ਆਫ ਲਾਈਫ ਦਾ ਬੰਦਾ ਹੈ, ਚਾਹੇ ਉਹ ਬਿਜ਼ਨਸ ਕਰਦਾ ਹੈ, ਜੌਬ ਕਰਦਾ ਹੈ ਜਾਂ ਕੁਝ ਆਪਣਾ ਉਹਦਾ ਪ੍ਰੋਫੈਸ਼ਨ ਹੈ, ਚਾਹੇ ਸੀਏ, ਲਾਇਰ ਜਾਂ ਡਾਕਟਰ ਵਗੈਰਾ, ਹਰ ਕੋਈ ਅਪਲਾਈ ਕਰ ਸਕਦਾ। ਔਰ ਇਸ ਚੀਜ਼ ਦੇ ਵਿੱਚ ਕੋਈ ਖਾਸ ਡਾਕੂਮੈਂਟੇਸ਼ਨ ਦੀ ਨਹੀਂ ਹੁੰਦੀ ਲੋੜ। ਫੰਡਸ ਚਾਹੀਦੇ ਆ, ਆਪਣੇ ਪ੍ਰੂਫ ਚਾਹੀਦੇ ਆ, ਪਾਸਪੋਰਟ ਚਾਹੀਦਾ ਹੱਥੀਂ, ਤੇ that's it. ਆਪਣਾ ਪ੍ਰੋਫਾਈਲ ਲੈ ਕੇ ਸਾਡੇ ਕੋਲ ਵਿਜ਼ਿਟ ਕਰ ਸਕਦਾ ਹੈ ਤੇ ਅਸੀਂ ਉਹਨੂੰ ਸਾਰਾ ਗਾਈਡ ਕਰ ਦਾਂਗੇ।
ਬਿਲਕੁਲ, ਪਰ ਕਈ ਏਜੰਟ ਜਿਹੜੇ ਆ ਫੰਡਸ ਨੂੰ ਲੈ ਕੇ ਵੀ ਬਹੁਤ ਰੌਲਾ ਪਾਉਂਦੇ ਨੇ। ਉਹ ਇਹ ਕਹਿੰਦੇ ਨੇ, ਕਹਿੰਦੇ ਵੀ ਤੁਹਾਡੇ ਅਕਾਊਂਟ ਦੇ ਵਿੱਚ ਲੱਖਾਂ ਕਰੋੜਾਂ ਰੁਪਏ ਹੋਣੇ ਚਾਹੀਦੇ ਨੇ ਤਾਂ ਤੁਹਾਡਾ ਵੀਜ਼ਾ ਲੱਗੇਗਾ। ਇਹ ਸੱਚ ਹੈ ਵੀ ਇੰਨੇ ਪੈਸੇ ਹੋਣੇ ਚਾਹੀਦੇ?
ਨਹੀਂ, ਇਹ ਬਿਲਕੁਲ ਸੱਚ ਨਹੀਂ ਹੈ। ਰੀਜ਼ਨ ਇਸ ਦਾ ਇਹ ਆ ਕਿਉਂਕਿ ਇੱਕ ਪਰਸਨ, ਚਾਹੇ ਉਹ ਸਮਾਲ ਸਕੇਲ ਬਿਜ਼ਨਸ ਕਰ ਰਿਹਾ ਜਾਂ ਕੋਈ ਜੌਬ ਵਾਲਾ ਪਰਸਨ ਆ, ਤਾਂ ਫੋਰ ਸ਼ੋਰ ਉਹ ਐਨੇ ਫੰਡਸ ਕਦੇ ਵੀ ਸੇਵਿੰਗਸ ਨਹੀਂ ਰੱਖ ਸਕਦੇ ਹੈਗੇ, ਤਾਂ ਉਹਨਾਂ ਦੀ ਰਿਟਰਨ ਵੀ ਉਸ ਅਕੋਰਡਿੰਗਲੀ ਨਹੀਂ ਹੁੰਦੀ ਹੈਗੀ। ਤਾਂ ਇਹ ਕੋਈ ਜ਼ਰੂਰੀ ਨਹੀਂ ਆ। ਹੁਣ ਤੁਸੀਂ ਖੁਦ ਸੋਚੋ, ਅਗਰ ਇੱਕ ਪਰਸਨ ਦੇ ਅਕਾਊਂਟ ਦੇ ਵਿੱਚ ਲੱਖਾਂ ਕਰੋੜਾਂ ਫੰਡ ਹੋਣ ਬਟ ਉਹਦੀ ਰਿਟਰਨ ਉਸ ਅਕੋਰਡਿੰਗਲੀ ਨਾ ਹੋਵੇ, ਤਾਂ ਆਬਵੀਅਸਲੀ ਕੋਈ ਵੀ ਐਮਬੈਸੀ ਉਹਨੂੰ ਵੀਜ਼ਾ ਗ੍ਰਾਂਟ ਨਹੀਂ ਕਰੂਗੀ। ਤਾਂ ਉਹਨਾਂ ਨੂੰ ਅੰਬੈਸੀ ਨੂੰ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਆ, ਇਸੇ ਲਈ ਬਣਾਏ ਆ ਸਪੈਸ਼ਲੀ ਯੂਕੇ ਅੰਬੈਸੀ ਨੇ ਕਿ ਜੋ ਤੁਸੀਂ ਜੌਬ ਕਰ ਰਹੇ ਹੋ, ਜੋ ਵੀ ਤੁਸੀਂ ਕੰਮ ਕਰ ਰਹੇ ਹੋ, ਉਹਦੇ ਹਿਸਾਬ ਨਾਲ ਤੁਹਾਡੀ ਜਿਹੜੇ ਫੰਡਸ ਹੈਗੇ ਆ ਉਸ ਅਕੋਰਡਿੰਗਲੀ ਹੋਣੇ ਚਾਹੀਦੇ ਆ, ਉਸ ਅਕੋਰਡਿੰਗਲੀ ਤੁਹਾਡੀ ਸੇਵਿੰਗਸ ਤੇ ਇਨਕਮ ਟੈਕਸ ਦੀਆਂ ਰਿਟਰਨਸ ਹੋਣੀਆਂ ਚਾਹੀਦੀਆਂ। ਤਾਂ ਇਹੀ ਚੀਜ਼ਾਂ ਨੇ ਜਿਹੜੀਆਂ ਯੂਕੇ ਵੀਜ਼ਾ ਨੂੰ ਜਿਹੜੇ ਲੋਕੀ ਆ ਉਹਨਾਂ ਨੂੰ ਰੋਕਦੀਆਂ ਨੇ ਕਿ ਵੀਜ਼ਾ ਨਹੀਂ ਗ੍ਰਾਂਟ ਕਰਨਾ। ਹੁਣ ਕਿਸੇ ਕੋਲ ਕਰੋੜਾਂ ਰੁਪਏ ਦੇ ਫੰਡ ਆ ਬਟ ਉਹਨਾਂ ਦੀ ਐਜ਼ ਪਰ ਇਨਕਮ ਤਾਂ ਇਹ ਚੀਜ਼ ਨਹੀਂ ਸ਼ੋ ਹੋ ਰਹੀ, ਤਾਂ ਉਸ ਅਕੋਰਡਿੰਗਲੀ ਹੀ ਸਾਡੀ ਪ੍ਰੋਫਾਈਲ ਜਿਹੜੀ ਹੈਗੀ ਆ ਅੰਬੈਸੀ ਦੇ ਸਾਹਮਣੇ ਪ੍ਰੈਜ਼ੈਂਟ ਹੁੰਦੀ ਹੈ। ਸਾਡੀ ਐਕਸਪਰਟ ਟੀਮ ਸਪੈਸ਼ਲੀ ਇਹਨਾਂ ਚੀਜ਼ਾਂ ਦੇ ਲਈ ਹੀ ਰੱਖੀ ਗਈ ਆ, ਜਿਹੜੀ ਕਿ ਫਾਈਲ ਦੀ ਇਵੈਲੂਏਸ਼ਨ ਕਰਦੇ ਆ। ਉਸ ਅਕੋਰਡਿੰਗਲੀ ਅਸੀਂ ਇਵੈਲੂਏਟ ਕਰਦੇ ਆ ਕਿ ਜਿਹੜੀ ਪ੍ਰੋਫਾਈਲ ਨੂੰ ਜੈਨੂਅਨ ਵੇ ਦੇ ਨਾਲ ਅੰਬੈਸੀ ਦੇ ਵਿੱਚ ਆਪਾਂ ਪ੍ਰੈਜ਼ੈਂਟ ਕਰੀਏ ਤਾਂ ਕਿ ਉਹਨਾਂ ਦਾ ਵੀਜ਼ਾ ਜਿਹੜਾ ਹੈਗਾ ਉਹ ਈਜ਼ੀਲੀ ਅਪਰੂਵ ਹੋ ਜਾਵੇ।
ਯਾਨੀ ਕਿ ਸੌਖੇ ਸ਼ਬਦਾਂ ਦੇ ਵਿੱਚ ਤੁਹਾਡੀ ITR ਜ਼ਰੂਰੀ ਹੋਣੀ ਚਾਹੀਦੀ, ਤੁਹਾਡੀਆਂ ਕੁਝ ਕੁ ਸੇਵਿੰਗਸ ਹੋਣੀਆਂ ਚਾਹੀਦੀਆਂ ਨੇ, ਏਜ ਕੋਈ ਮਾਇਨੇ ਨਹੀਂ ਰੱਖਦੀ।
ਬਿਲਕੁਲ, ਕਿਉਂਕਿ ਕੋਈ ਵੀ ਇਨਸਾਨ ਹੈ, ਅਗਰ ਉਹ ਕੋਈ ਕੰਮ ਕਰ ਰਿਹਾ, ITR ਵਗੈਰਾ ਤਾਂ ਅੱਜ ਕੱਲ੍ਹ ਇੱਕ ਨੋਮੀਨਲ ਪਾਰਟ ਹੈ, ਚਾਹੇ ਬੈਂਕਸ ਚਾਹੇ ਕੋਈ ਹੈ, ਤੇ ਹਰ ਕੋਈ ITR ਦੇਖਦਾ, ਤਾਂ ITR ਅੱਜ ਕੱਲ੍ਹ ਤਾਂ ਭਰਨੀ ਹੀ ਬਹੁਤ ਈਜ਼ੀ ਹੋ ਗਈ ਹੈ। ਦੂਜਾ ਫੰਡਸ ਡੈਫੀਨੇਟਲੀ ਜ਼ਰੂਰੀ, ਕਿਉਂਕਿ ਜੇ ਕੋਈ ਬੰਦਾ ਬਾਹਰ ਘੁੰਮਣ ਜਾ ਰਿਹਾ, ਜੇ ਕੋਲ ਫੰਡ ਨਹੀਂ ਹੈਗੇ, ਤਾਂ ਉਹਦੇ ਵਿੱਚ ਉਸ ਬੰਦੇ ਨੂੰ ਆਪ ਹੀ ਦੇਖਣਾ ਕਿ ਆਪਾਂ ਟਿਕਟ ਵੀ ਲੈਣੀ ਹੈ, ਉੱਥੇ ਕੱਲ੍ਹ ਨੂੰ ਘੁੰਮਣਾ ਵੀ, ਪੈਸਾ ਤਾਂ ਹੋਏਗਾ। ਪਰ ਇਹ ਹੈ ਕਿ ਕੋਈ ਇੰਨੀ ਲਾਰਜ ਅਮਾਊਂਟ ਨਹੀਂ ਚਾਹੀਦੀ, ਬਹੁਤ ਮਿਨੀਮਲ ਅਮਾਊਂਟ ਹੀ ਰੱਖਣ ਦੀ ਜਿਹੜੀ ਹੈ ਜ਼ਰੂਰਤ ਪੈਂਦੀ ਹੈ ਸੇਵਿੰਗਸ ਦੇ ਵਿੱਚ, ਤੇ ਬੰਦੇ ਦਾ ਵੀਜ਼ਾ ਆ ਜਾਂਦਾ ਹੈ। ਤੇ ਇਸ ਕਰਕੇ ਅੱਜ ਕੱਲ੍ਹ ਵੀਜ਼ਾ ਲੈਣਾ ਕੋਈ ਬਹੁਤ ਔਖਾ ਕੰਮ ਨਹੀਂ ਰਹਿ ਗਿਆ, ਬਹੁਤ ਈਜ਼ੀ ਹੈ। ਔਰ ਸਾਡੀ ਇਹੀ ਚੀਜ਼ ਦੀ ਖਾਸੀਅਤ ਹੈ ਕਿ ਅਸੀਂ ਜਿਹੜਾ ਵੀ ਕਲਾਇੰਟ ਆਉਂਦਾ ਹੈ, ਉਹ ਚੀਜ਼ ਆਉਂਦੀ ਹੈ, ਆਪਾਂ ਉਸ ਦੀ ਪ੍ਰੋਫਾਈਲ ਨੂੰ ਬਹੁਤ ਅੱਛੇ ਤਰੀਕੇ ਨਾਲ ਵੈਰੀਫਾਈ ਕਰਕੇ, ਉਹਨੂੰ ਪ੍ਰੋਪਰਲੀ ਅਸੈਸ ਕਰਕੇ ਕਲਾਇੰਟ ਨੂੰ ਦੱਸ ਦਈਦਾ ਕਿ ਆਹ ਚੀਜ਼ ਦੀ ਕਮੀ ਹੈ ਤੇ ਆਹ ਚੀਜ਼ ਤੁਸੀਂ ਪੂਰੀ ਕਰ ਲਓ। ਔਰ ਐਡਾ ਕੋਈ ਲੰਬਾ ਚੌੜਾ ਕੰਮ ਨਹੀਂ ਹੈ ਇਹਦੇ ਵਿੱਚ।
ਪਰ ਕਈ ਏਜੰਟ ਇਹ ਕਹਿੰਦੇ ਥੋੜਾ ਟੂਰਿਸਟ ਵੀਜ਼ਾ ਵੀ ਹੈ ਨਾ ਜਿਹੜਾ ਘੱਟੋ ਘੱਟ 5 ਤੋਂ 6 ਮਹੀਨੇ ਲੱਗ ਜਾਣਗੇ, ਸੱਚ ਹੈ?
ਬਿਲਕੁਲ ਨਹੀਂ। ਅੱਜ ਕੱਲ ਯੂਕੇ ਦਾ ਵੀਜ਼ਾ ਤੁਸੀਂ ਮੰਨ ਕੇ ਚੱਲੋ ਮੈਕਸਿਮਮ 25 ਦਿਨ, ਇਹਦੇ ਵਿੱਚ ਵਿੱਚ ਆ ਜਾਂਦਾ ਰਿਜ਼ਲਟ ਉਹਦਾ, ਔਰ ਸ਼ੈਨਿੰਗਨ ਦਾ ਤਾਂ ਸਿਰਫ ਲੱਗਦੇ ਹੀ 2 ਹਫ਼ਤੇ, ਪਰ ਆਪਾਂ ਫੇਰ ਵੀ 3 ਹਫ਼ਤੇ ਕਹਿ ਕਹਿ ਕੇ ਚੱਲੀਦੇ ਆ। ਔਰ ਇੰਨੇ ਘੱਟ ਪ੍ਰੋਸੈਸਿੰਗ ਟਾਈਮ ਦੇ ਵਿੱਚ ਇਸ ਵੇਲੇ ਹੋਰ ਕੋਈ ਕੰਟਰੀ ਸਟੈਂਡ ਆਊਟ ਹੀ ਨਹੀਂ ਕਰ ਰਹੀ ਯੂਕੇ ਔਰ ਸ਼ੈਨਿੰਗਨ ਨੂੰ ਲੈ ਕੇ।
ਅੱਜ ਕੱਲ੍ਹ ਮਾਰਕੀਟ ਦੇ ਵਿੱਚ ਸ਼ੈਨਗਨ ਵੀਜ਼ਾ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ, ਕਹਿੰਦੇ ਇੱਕ ਵੀਜ਼ਾ ਤੇ ਤੁਸੀਂ 29 ਕੰਟਰੀਜ਼ ਘੁੰਮ ਸਕਦੇ ਹੋ। ਤੇ ਇਹ ਜਿਹੜਾ ਸ਼ੈਨਗਨ ਵੀਜ਼ਾ, ਇਸ ਨੂੰ ਲੈ ਕੇ ਅਫਵਾਹਾਂ ਵੀ ਬਹੁਤ ਨੇ, ਕਹਿੰਦੇ ਇਹਦੇ ਲਈ ਇੰਸ਼ੋਰੈਂਸ ਹੋਣੀ ਬਹੁਤ ਜ਼ਰੂਰੀ ਹੈ, ਹੋਰ ਵੀ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਇਸ ਨੂੰ ਲੈ ਕੇ ਚੱਲਦੀਆਂ ਪਈਆਂ ਨੇ। ਅਸਲ ਦੇ ਵਿੱਚ ਜੇ ਕੋਈ ਬੱਚਾ ਹੈ, ਪਲੱਸ 2 ਪਾਸ ਹੈ ਜਾਂ ਫਿਰ ਕੋਈ ਓਲਡ ਏਜ ਹੈ ਜਾਂ ਮਿਡ ਏਜ ਦਾ, ਉਸਨੇ ਸ਼ੈਨਗਨ ਦਾ ਵੀਜ਼ਾ ਲੈਣਾ ਹੋਵੇ ਤਾਂ ਉਹਦੇ ਲਈ ਕੀ ਕੀ ਰਿਕੁਆਇਰਮੈਂਟਸ ਹੁੰਦੀਆਂ?
ਅਗਰ ਕੋਈ ਬੱਚਾ ਹੈ ਜਾਂ ਫਿਰ ਓਲਡ ਏਜ ਜਾਂ ਫਿਰ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਜੌਬ ਕਰ ਰਿਹਾ ਜਾਂ ਬਿਜ਼ਨਸ ਕਰ ਰਿਹਾ, ਤਾਂ ਉਹਦੇ ਲਈ ਮਿਨੀਮਮ ਰਿਕੁਆਇਰਮੈਂਟਸ ਜਿਹੜੀਆਂ ਹੈਗੀਆਂ ਨੇ ਉਹ ਇਹੀ ਆ ਕਿ ਜੋ ਉਹ ਜੌਬ ਕਰ ਰਿਹਾ ਉਸ ਰਿਗਾਰਡਿੰਗ ਉਹਦੀ ਰਿਟਰਨ ਹੋਣੀ ਚਾਹੀਦੀ ਆ ਤੇ ਉਹਦੇ ਅਕੋਰਡਿੰਗ ਹੀ ਉਹਦੀ ਸੇਵਿੰਗਸ ਹੋਣੀ ਚਾਹੀਦੀ ਆ। ਦੂਸਰੀ ਚੀਜ਼ ਹੈ ਟਰੈਵਲ ਇੰਸ਼ੋਰੈਂਸ ਤੇ ਡੰਮੀ ਟਿਕਟ। ਤੇ ਅਗਰ ਹੋਟਲ ਬੁਕਿੰਗ ਤੇ ਜਾ ਰਹੀ ਆ, ਟਰੈਵਲ ਇੰਸ਼ੋਰੈਂਸ ਬਹੁਤ ਜ਼ਰੂਰੀ ਆ ਸ਼ੈਨੇਗਨ ਦੇ ਲਈ। ਟਰੈਵਲ ਇੰਸ਼ੋਰੈਂਸ ਕਿਉਂਕਿ ਉਹਨਾਂ ਦੀ ਮੈਡੀਕਲ ਪੂਰੀ ਇੰਸ਼ੋਰੈਂਸ ਕਵਰ ਕਰਦੀ ਆ ਤਾਂ ਕਿ ਉਹ ਉੱਥੇ ਜਾ ਕੇ ਉੱਧਰ ਦੀ ਗਵਰਨਮੈਂਟ ਦੇ ਉੱਤੇ ਬਰਡਨ ਨਾ ਬਣਨ। ਤਾਂ ਇਹ ਗੱਲ ਬਿਲਕੁਲ ਸੱਚ ਆ, ਟਰੈਵਲ ਇੰਸ਼ੋਰੈਂਸ ਹੋਣੀ ਕੰਪਲਸਰੀ ਆ ਤੇ ਇਹਦੇ ਨਾਲ ਨਾਲ ਟਿਕਟਸ ਵੀ ਨਾਲ ਜਾਂਦੀਆਂ ਨੇ ਤਾਂ ਕਿ ਉੱਧਰਲੀ ਐਮਬੈਸੀ ਨੂੰ ਆਪਾਂ ਦਿਖਾ ਸਕੀਏ ਵੀ ਪਰਸਨ ਅਗਰ ਉੱਥੇ ਜਾ ਰਿਹਾ ਤਾਂ ਉੱਥੋਂ ਵਾਪਸ ਵੀ ਉਹਨਾਂ ਨੇ ਆਣਾ ਹੀ ਆਣਾ ਆ ਤੇ ਉੱਥੇ ਜਾ ਕੇ ਓਵਰਸਟੇ ਨਹੀਂ ਕਰੂਗਾ। ਤਾਂ ਇਹ ਸਾਰੀਆਂ ਉਹਨਾਂ ਦੀਆਂ ਰੈਗੂਲੇਸ਼ਨ ਦੇ ਅਕੋਰਡਿੰਗਲੀ ਹੀ ਜਾਂਦੀਆਂ ਨੇ ਫਾਈਲਾਂ, ਤਾਂ ਹੀ ਸਾਡੇ ਵੀਜ਼ਾਸ ਜਿਹੜੇ ਹੈਗੇ ਆ, ਚਾਹੇ ਉਹ 18 ਪਲੱਸ ਦੇ ਹੋਣ ਜਾਂ 18 ਤੋਂ ਘੱਟ ਏਜ ਦੇ ਹੋਣ ਜਾਂ ਫਿਰ ਜੌਬ ਕਰਦੇ ਜਾਂ ਫਿਰ ਸਮਾਲ ਸਕੇਲ ਬਿਜ਼ਨਸਮੈਨ ਦੇ, ਸਾਰਿਆਂ ਦੇ ਅਪਰੂਵ ਹੁੰਦੇ।
ਬਿਲਕੁਲ, ਜਿੱਥੇ ਟੂਰਿਸਟ ਵੀਜ਼ਾ ਦੀ ਗੱਲ ਆ ਜੀ ਨਾ, ਉੱਥੇ ਸਾਰੇ ਜਣੇ ਇਹ ਕਹਿੰਦੇ ਆ ਸਪਾਂਸਰਸ਼ਿਪ ਹੋਣੀ ਬਹੁਤ ਜ਼ਰੂਰੀ ਹੈ। ਅਸਲ ਦੇ ਵਿੱਚ ਹੀ ਟੂਰਿਸਟ ਵੀਜ਼ਾ ਲਈ ਸਪਾਂਸਰਸ਼ਿਪ ਜ਼ਰੂਰੀ ਹੈ ਜਾਂ ਨਹੀਂ?
ਬਿਲਕੁਲ ਨਹੀਂ। ਜਿਹੜਾ ਕਲਾਇੰਟ ਤੁਸੀਂ ਕਹਿੰਦੇ ਹੋ ਕਿ ਜਿਹਦਾ ਕੋਈ ਬਾਹਰ ਨਹੀਂ ਹੈ, ਤਾਂ ਉਹ ਨਾਰਮਲੀ ਹੋਟਲ ਬੁਕਿੰਗ ਦੇ ਉੱਤੇ ਜਾ ਸਕਦਾ, ਚਾਹੇ ਯੂਕੇ ਚਾਹੇ ਸ਼ੈਨਿੰਗਨ। ਔਰ ਜਿਹੜੇ ਕਲਾਇੰਟ ਦਾ ਕੋਈ ਬਾਹਰ ਰਿਸ਼ਤੇਦਾਰ ਹੈ, ਕੋਈ ਸਗਾ ਸੰਬੰਧੀ ਹੈ, ਉਹ ਬੰਦਾ ਆਪਣੇ ਉਹਦੇ ਤੇ ਜਾ ਸਕਦਾ ਹੈ। ਕਈ ਵਾਰੀ ਇੱਦਾਂ ਵੀ ਹੋਇਆ ਕਿ ਆਪਣੇ ਕੋਈ ਸਗਾ ਸੰਬੰਧੀ ਬਾਹਰ ਰਹਿੰਦਾ, ਪਰ ਕੋਈ ਕਹਿੰਦਾ ਮੈਂ ਉਹਦੇ ਤੋਂ ਅਹਿਸਾਨ ਨਹੀਂ ਲੈਣਾ, ਮੈਂ ਉਹ ਤੋਂ ਨਹੀਂ ਮੰਗਾਣਾ, ਮੈਂ ਆਪਣੇ ਦਮ ਤੇ ਜਾਣਾ ਚਾਹੁੰਦਾ, ਤਾਂ ਮੋਸਟ welcome, ਸਾਡੇ ਕੋਲ ਉਹਦਾ ਵੀ ਚੀਜ਼ ਹੈਗੀ, ਕਿਉਂਕਿ ਲੋਕਾਂ ਦੇ ਹੋਟਲ ਬੁਕਿੰਗ ਦੇ ਉੱਤੇ ਵੀਜ਼ੇ ਆ ਰਹੇ ਹੈ ਤੇ ਬੰਦੇ ਜਾ ਰਹੇ ਹੈ, ਇਹਦੀ ਕੋਈ ਪ੍ਰੋਬਲਮ ਹੀ ਨਹੀਂ ਹੈ।
ਪਰ ਕਈ ਏਜੰਟ ਇਹ ਕਹਿ ਦਿੰਦੇ ਨੇ, ਕਹਿੰਦੇ ਇਹਦੇ ਲਈ ਡਾਕੂਮੈਂਟੇਸ਼ਨ ਬਹੁਤ ਜ਼ਿਆਦਾ ਚਾਹੀਦੀ ਹੈ ਤੇ ਹੋਟਲ ਬੁਕਿੰਗ ਤੇ ਵੀਜ਼ਾ ਮਤਲਬ ਖਤਰਿਆਂ ਦੇ ਖਿਡਾਰੀ ਵਾਲੀ ਗੱਲ ਹੋ ਜਾਂਦੀ ਹੈ।
ਬਿਲਕੁਲ ਵੀ ਨਹੀਂ, ਯੂਕੇ ਤਾਂ ਦੇ ਹੀ ਰਿਹਾ। ਹੁਣ ਮੰਨ ਲਓ ਮੇਰੇ ਕੋਲ ਯੂਕੇ ਦੇ ਵਿੱਚ ਕੋਈ ਮਤਲਬ ਕੋਈ ਰਿਸ਼ਤੇਦਾਰ ਨਹੀਂ ਹੈ, ਪਰ ਮੈਂ ਯੂਕੇ ਦੇਖਣਾ ਚਾਹੁੰਦਾ, ਤੇ ਐਮਬੈਸੀ ਨੇ ਤਾਂ ਇੱਦਾਂ ਦੀ ਕੋਈ ਰਿਕੁਆਇਰਮੈਂਟ ਹੀ ਨਹੀਂ ਰੱਖੀ ਕਿ ਪਹਿਲਾਂ ਰਿਸ਼ਤੇਦਾਰ ਪੈਦਾ ਕਰੋ, ਉਹਨੂੰ ਉੱਥੇ ਸੁੱਟੋ ਤੇ ਫੇਰ ਜਾਓ। ਨੋ, ਜਿਹਦੇ ਕੋਲ ਨਹੀਂ ਹੈ ਵੀਜ਼ਾ, ਮੇਰੇ ਕੋਲ ਨਹੀਂ ਹੈ, ਮੈਂ ਆਪਣਾ ਅਪਲਾਈ ਕਰਨਾ, ਮੈਂ ਹੋਟਲ ਤੇ ਹੀ ਕਰਾਂਗਾ। ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਵੀਜ਼ੇ ਬਹੁਤ ਅੱਛੇ ਆ ਰਹੇ ਹੈ। ਤਾਂ ਹੀ ਮੈਂ ਕਿਹਾ ਕਿ ਇਸ ਟਾਈਮ ਤੇ ਯੂਕੇ ਔਰ ਸ਼ੈਨਿੰਗਨ ਬਹੁਤ ਜ਼ਿਆਦਾ ਸਟੈਂਡ ਆਊਟ ਕਰ ਰਿਹਾ ਬਾਕੀ ਕੰਟਰੀਜ਼ ਤੋਂ, ਕਿਉਂਕਿ ਇਹਨਾਂ ਨੇ ਆਪਣੇ ਦਰਵਾਜ਼ੇ ਖੋਲ੍ਹਤੇ ਆ ਸਾਰੇ ਟੂਰਿਸਟ ਲਈ ਕਿ ਤੁਸੀਂ ਆਓ, ਸਾਡੀ ਕੰਟਰੀ ਵਿਜ਼ਿਟ ਕਰੋ, ਸਾਡਾ ਕਲਚਰ ਦੇਖੋ, ਸਾਡਾ ਨਿਊ ਇਅਰ ਆਪਣਾ ਕ੍ਰਿਸਮਸ ਆ ਰਿਹਾ, ਉੱਥੇ ਮਨਾਓ, ਦੇਖੋ, ਤੁਸੀਂ ਇੰਜੋਏ ਕਰੋ।
ਯਾਨੀ ਕਿ ਹੁਣ ਨਿਊ ਇਅਰ ਤੇ ਕ੍ਰਿਸਮਸ ਦੇ ਉੱਤੇ ਬਹੁਤ ਜ਼ਿਆਦਾ ਵੀਜ਼ੇ ਲੱਗਣ ਦੀ ਸੰਭਾਵਨਾ ਹੈਗੀ ਹੈ।
ਬਿਲਕੁਲ, ਇਹ ਟਾਈਮ ਐਦਾਂ ਦਾ ਹੈ ਕਿ ਉੱਧਰਲੀ ਗਵਰਨਮੈਂਟ ਨੂੰ ਲੱਗਦਾ ਹੈ ਵੀ ਜਿਹੜਾ ਸਾਡਾ ਟੂਰਿਜ਼ਮ ਹੈ ਉਹਦੇ ਨਾਲ ਹੀ ਸਾਨੂੰ ਸਭ ਤੋਂ ਜ਼ਿਆਦਾ ਫੰਡਿੰਗ ਆਣੀ ਆ, ਤਾਂ ਆਬਵੀਅਸ ਥਿੰਗ ਹੈ, ਅਗਰ ਉਹ ਇਹ ਚੀਜ਼ ਰਿਕੁਆਇਰਡ ਹੈਗੀ ਆ ਉਹਨਾਂ ਦੀ ਜੀਡੀਪੀ ਇਨਕਰੀਜ਼ ਕਰਨ ਦੇ ਲਈ, ਤਾਂ ਉਹ ਕ੍ਰਿਸਮਸ ਤੇ ਨਿਊ ਇਅਰ ਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਮੋਟ ਕਰ ਰਹੇ ਆ। ਤੇ ਇੱਕ ਹੋਟਲ ਬੁਕਿੰਗ ਨੂੰ ਸਭ ਤੋਂ ਜ਼ਿਆਦਾ ਇਸ ਟਾਈਮ ਤੇ ਮੰਨਿਆ ਜਾ ਰਿਹਾ, ਕਿਉਂਕਿ ਆਬਵੀਅਸ ਥਿੰਗ ਹੈ, ਅਗਰ ਤੁਹਾਡੀ ਉਧਰ ਕੋਈ ਸਪਾਂਸਰਸ਼ਿਪ ਹੈ, ਚਾਹੇ ਥਰਡ ਪਰਸਨ ਆ, ਚਾਹੇ ਤੁਹਾਡੇ ਬਲੱਡ ਰਿਲੇਸ਼ਨ ਆ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਚੀਜ਼ ਦਾ ਹੈ ਵੀ ਉਹ ਉਧਰ ਉਹਨਾਂ ਨੂੰ ਸੈਟਲ ਅਪ ਕਰ ਲੈਣਗੇ, ਸ਼ਾਇਦ ਉਹਨਾਂ ਨੂੰ ਕਿਤੇ ਇੰਡੀਆ ਵਾਪਸ ਨਹੀਂ ਭੇਜਣਗੇ। ਬਟ ਹੋਟਲ ਬੁਕਿੰਗ ਇੱਕ ਇਹੋ ਜਿਹੀ ਚੀਜ਼ ਹੈ ਕਿ ਉਹਨਾਂ ਨੂੰ ਪਤਾ ਹੈ ਅਗਰ ਤੁਹਾਡੇ ਕੋਲ ਪ੍ਰੋਪਰ ਫੰਡਸ ਹੈਗੇ ਆ, ਤੁਸੀਂ ਉੱਥੇ ਤਾਂ ਹੀ ਜਾ ਸਕਦੇ ਹੋ, ਤੇ ਹੋਟਲ 'ਚ ਰਹਿ ਕੇ ਤੁਸੀਂ ਉੱਥੇ ਆਪਣਾ ਸੈਟਲ ਅਪ ਕਰਨ ਵਾਲਾ ਪਲਾਨ ਨਹੀਂ ਸਕਸੈਸਫੁਲ ਕਰ ਸਕਦੇ, ਉਹਦੇ ਅਕੋਰਡਿੰਗਲੀ ਹੀ ਤੁਹਾਨੂੰ ਵਾਪਸ ਆਉਣਾ ਪਏਗਾ। ਇਹਦੇ ਨਾਲ ਉਹਨਾਂ ਦੀ ਵੀ ਜੀਡੀਪੀ ਇਨਕਰੀਜ਼ ਹੋ ਰਹੀ ਹੈ ਤੇ ਆਪਾਂ ਨੂੰ ਵੀ ਉਸੇ ਚੀਜ਼ ਦਾ ਬੈਨੀਫਿਟ ਹੋ ਰਿਹਾ। ਤਾਂ ਹੀ ਆਪਾਂ ਕਹਿ ਰਹੇ ਹਾਂ ਕਿ ਕ੍ਰਿਸਮਸ ਐਂਡ ਨਿਊ ਇਅਰ ਤੇ ਜ਼ਿਆਦਾ ਤੋਂ ਜ਼ਿਆਦਾ ਵੀਜ਼ਾਸ ਜਿਹੜੇ ਹੈਗੇ ਆ ਉਹਨਾਂ ਨੇ ਕਰਵਾਉਣੇ।
ਯਾਨੀ ਕਿ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਹੈ।
ਬਿਲਕੁਲ, ਸੋਨੇ ਤੇ ਸੁਹਾਗਾ ਹੋ ਜਾਊਗਾ ਜੇ ਉਹ ਕ੍ਰਿਸਮਸ ਐਂਡ ਨਿਊ ਇਅਰ ਤੇ ਅਪਲਾਈ ਕਰਨਗੇ, ਕਿਉਂਕਿ ਹੁਣ ਡੇਟਸ ਵੀ ਨਜ਼ਦੀਕ ਆ ਰਹੀਆਂ ਨੇ ਤੇ ਇਹਨਾਂ ਦੀ ਰਿਕੁਆਇਰਮੈਂਟ ਦੇ ਅਕੋਰਡਿੰਗਲੀ ਇਹਨਾਂ ਦਾ ਜਿਹੜਾ ਵੀਜ਼ਾ ਪ੍ਰੋਸੈਸ ਪਲੱਸ ਰਿਜ਼ਲਟਿੰਗ ਹੈਗੀ ਆ, ਉਹ ਵੀ ਇਨ ਬਿਟਵੀਨ ਹੀ ਆ ਜਾਏਗੀ ਤੇ ਜ਼ਿਆਦਾ ਟਾਈਮਲਾਈਨ ਤਾਂ ਹੈ ਨਹੀਂ ਹੈ ਇਹਨਾਂ ਦਾ ਪ੍ਰੋਸੈਸਿੰਗ ਦਾ।
ਬਿਲਕੁਲ। ਹਿਤੇਸ਼ ਜੀ, ਜਿਸ ਤਰ੍ਹਾਂ ਕੋਈ ਬੰਦਾ ਯੂਕੇ ਚਲਾ ਗਿਆ ਟੂਰਿਸਟ ਵੀਜ਼ੇ ਤੇ, ਉਹ ਕਹਿੰਦਾ ਵੀ ਮੈਂ ਹਜੇ ਕਿਸੇ ਹੋਰ ਕੰਟਰੀ ਵੀ ਘੁੰਮਣਾ ਚਾਹੁੰਦਾ, ਉਹ ਚਾਹੁੰਦਾ ਹੈ ਮੈਂ ਸ਼ੈਨਗਨ ਦੀਆਂ 29 ਕੰਟਰੀਆਂ ਵੀ ਘੁੰਮ ਲਾਂ, ਜਾਂ ਜਿਹੜਾ ਸ਼ੈਨਗਨ ਵੀਜ਼ਾ ਤੇ ਬੈਠਾ ਉਹ ਕਹਿੰਦਾ ਮੈਂ ਹੁਣ ਯੂਕੇ ਘੁੰਮ ਆਵਾਂ, ਇਹ ਇੱਕ ਕੰਟਰੀ ਤੋਂ ਦੂਜੀ ਕੰਟਰੀ ਦੇ ਵਿੱਚ ਈਜ਼ੀਲੀ ਮੂਵ ਹੋ ਜਾਏਗਾ ਟੂਰਿਸਟ ਵੀਜ਼ੇ ਤੇ?
ਬਿਲਕੁਲ ਮੈਮ, ਤੁਹਾਨੂੰ ਪਹਿਲਾਂ ਉਸ ਦੂਜੀ ਕੰਟਰੀ ਦਾ ਵੀਜ਼ਾ ਲੈਣਾ ਪਏਗਾ ਔਰ ਵੀਜ਼ਾ ਬਹੁਤ ਈਜ਼ੀਲੀ ਆ ਜਾਏਗਾ, ਕਿਉਂਕਿ ਜਿਹੜੀ ਆਪਾਂ ਕਹਿੰਦੇ ਆ ਯੂਕੇ ਔਰ ਯੂਰਪ ਆਪਸ ਦੇ ਵਿੱਚ ਇੱਕ ਸਿਸਟਰ ਕੰਸਰਨ ਟਾਈਪ ਕੰਟਰੀਜ਼ ਨੇ। ਪਹਿਲਾਂ ਇੱਕ ਹੁੰਦੀਆਂ ਸੀ, ਫਿਰ ਬ੍ਰੈਗਜ਼ਿਟ ਹੋਇਆ, ਪਰ ਇਹਨਾਂ ਦਾ ਡਾਟਾ ਸ਼ੇਅਰਿੰਗ ਪ੍ਰੋਸੈਸ ਤਾਂ ਉਹੀ ਹੈ ਨਾ। ਹਾਲੇ ਤੱਕ ਅਗਰ ਮੰਨ ਕੇ ਚੱਲੋ ਮੈਂ ਯੂਕੇ ਦਾ ਵੀਜ਼ਾ ਲੈ ਕੇ ਬੈਠਾ ਔਰ ਮੈਂ ਸ਼ੈਨਗਨ ਘੁੰਮਣਾ ਚਾਹੁੰਦਾ, ਤਾਂ ਅਸੀਂ ਯੂਕੇ ਦੀ ਆਈਟਨਰੀ ਨੂੰ ਯੂਰਪ ਦੀ ਆਈਟਨਰੀ ਦੇ ਵਿੱਚ ਪਾ ਕੇ ਵੀਜ਼ਾ ਸ਼ੋਅ ਕਰਕੇ ਆਪਾਂ ਈਜ਼ੀਲੀ ਵੀਜ਼ਾ ਲੈ ਸਕਦੇ ਹਾਂ ਯੂਰਪ ਦਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇੰਗਲੈਂਡ ਤੋਂ ਯੂਰਪ ਬਹੁਤ ਜ਼ਿਆਦਾ ਨਜ਼ਦੀਕ ਹੈ ਔਰ ਇੱਥੇ ਬੰਦਾ ਆਉਣਾ ਚਾਹੁੰਦਾ ਹੈ, ਉੱਥੇ ਚਾਹਵਾਨ ਵੀ ਹੁੰਦਾ ਤੇ ਉੱਥੇ ਬੰਦੇ ਐਂਟਰੀ ਲੈਂਦੇ ਵੀ ਹੈ। ਤੇ ਇਸ ਕਰਕੇ ਇਹ ਹੋ ਜਾਂਦਾ ਹੈ ਕਿ ਇੱਕੋ ਵਾਰੀ ਦੇ ਵਿੱਚ ਆਪਾਂ 4, 5, 6, 10 ਦੇਸ਼ ਜਿੰਨੇ ਘੁੰਮਣਾ ਚਾਹੀਏ ਆਪਾਂ ਘੁੰਮ ਸਕਦੇ ਹਾਂ।
ਬਿਲਕੁਲ। ਇਹ ਨਾ ਇੱਕ ਚੀਜ਼ ਇਹ ਵੀ ਕਹੀ ਜਾਂਦੀ, ਕਹਿੰਦੇ ਵੀ ਜਦੋਂ ਆਪਾਂ ਕਿਸੇ ਏਜੰਟ ਦੇ ਕੋਲ ਜਾਈਏ ਨਾ, ਉਹ ਏਜੰਟ ਸਾਨੂੰ ਬਹੁਤ ਮੂਰਖ ਬਣਾਉਂਦੇ ਨੇ। ਕਹਿੰਦੇ ਪੰਜਾਬੀਆਂ ਦੀ ਅਕਸਰ ਹੀ ਜ਼ੁਬਾਨ ਦੇ ਉੱਤੇ ਹੁੰਦਾ, ਕਹਿੰਦੇ ਵੀ ਅਸੀਂ ਕਿਸੇ ਏਜੰਟ ਕੋਲ ਜਾਂਦੇ ਹਾਂ ਤਾਂ ਟੂਰਿਸਟ ਵੀਜ਼ਾ ਦੇ ਸਾਨੂੰ ਇਹ ਕਹਿ ਦੇਣਗੇ ਜੇ ਯੂਕੇ ਜਾਣਾ ਤਾਂ ਤੁਹਾਡਾ 25 ਲੱਖ ਲੱਗਣਾ, ਜੇ ਤੁਸੀਂ ਸ਼ੈਨਗਨ ਜਾਣਾ ਤਾਂ 15 ਲੱਖ ਰੁਪਏ ਲੱਗਣਾ। ਅਸਲ 'ਚ ਦੱਸੋ ਵੀ ਕਿੰਨੇ ਪੈਸੇ ਲੱਗਦੇ ਨੇ ਇਹਨਾਂ ਦੋਵੇਂ ਥਾਵਾਂ ਦੇ ਉੱਤੇ ਜਾਣ ਦੇ ਲਈ, ਔਨ ਕੈਮਰਾ ਦੱਸਣਾ।
ਬਿਲਕੁਲ ਮੈਮ, ਕੋਈ ਵੀ ਉਹਦੇ ਵਿੱਚ ਇਸ਼ੂ ਨਹੀਂ ਹੈਗਾ। ਦੇਖੋ, ਸਭ ਤੋਂ ਪਹਿਲਾਂ ਤਾਂ ਚਾਹੇ ਆਪਾਂ ਯੂਕੇ ਜਾਈਏ, ਚਾਹੇ ਸ਼ੈਨਗਨ ਜਾਈਏ, ਕੋਈ 25 ਲੱਖ ਨਹੀਂ, ਕੋਈ 15 ਲੱਖ ਨਹੀਂ, ਈਵਨ ਕਿ ਕੋਈ 5 ਲੱਖ ਵੀ ਨਹੀਂ। ਜਿਹੜੀ ਸਾਡੀ ਫੀਸ ਹੈ, ਜਿਹੜੀ ਅੰਬੈਸੀ ਦੀ ਫੀਸ ਹੈ, ਸਾਡੀ ਤੇ ਅੰਬੈਸੀ ਫੀਸ ਕੋਈ ਜ਼ਿਆਦਾ ਨਹੀਂ, ਬਰਾਬਰ ਹੈ, ਕੁਝ ਚੰਦ ਰੁਪਏ ਹੈ। ਪਰ ਜਿਹੜੇ ਉਹਨੇ ਆਪਣੇ ਸੇਵਿੰਗ 'ਚ ਰੱਖਣੇ, ਉਹ ਪੈਸੇ ਤਾਂ ਕਲਾਇੰਟ ਦੇ ਹੀ ਹੈ। ਉਹ ਬਿਲਕੁਲ ਥੋੜ੍ਹੇ ਅਮਾਉਂਟ ਦਿਖਾਣੀ ਪੈਂਦੀ ਹੈ, ਉਹ ਹੁੰਦੀ ਹੈ ਕੁਝ ਲੱਖ ਰੁਪਈਏ, ਇਹ ਵੀ ਨਹੀਂ ਕੋਈ 10 ਲੱਖ, ਕੋਈ 8 ਲੱਖ, ਕੋਈ 7 ਲੱਖ, ਠੀਕ ਹੈ। ਔਰ ਬਾਕੀ ਦੀ ਗੱਲ ਰਹਿ ਗਈ ਕਿ ਅੰਬੈਸੀ ਫੀਸ ਹੈਗੀ ਹੈ, ਉਸ ਤੋਂ ਬਾਅਦ ਹੋਟਲ ਬੁਕਿੰਗ ਦਾ ਖਰਚਾ ਹੁੰਦਾ ਹੈ, ਸ਼ੈਨਗਨ ਦੀ ਇੰਸ਼ੋਰੈਂਸ ਲੱਗਦੀ ਹੈ, ਇੱਕ ਟਿਕਟ ਲੱਗਦੀ ਹੈ ਏਅਰ ਟਿਕਟ ਜਿਹਨੂੰ ਅਸੀਂ ਲਾਈਕ ਡੰਮੀ ਟਿਕਟ ਵੀ ਕਹਿੰਦੇ ਆ, ਉਹ ਨਾਲ ਲਾ ਕੇ ਇੱਕ ਪਲਾਨ ਆਊਟ, ਇੱਕ ਆਈਟਨਰੀ ਤਿਆਰ ਹੁੰਦੀ ਹੈ ਤੇ ਉਸ ਤੋਂ ਬਾਅਦ ਫਿਰ ਅਪਲਾਈ ਹੁੰਦਾ ਹੈ। ਔਰ ਇਹ ਕੁਝ ਜ਼ਿਆਦਾ ਨਹੀਂ ਖਰਚਾ ਆਉਂਦਾ, ਇਹ ਲੈਸ ਦੈਨ 50,000 ਹੀ ਆਉਂਦਾ ਖਰਚਾ।
ਇੰਨਾ ਘੱਟ ਦੇ?
ਬਿਲਕੁਲ ਜੀ, ਜਿਹੜੇ ਲੋਕ ਕਹਿੰਦੇ ਆ 25 ਲੱਖ, 15 ਲੱਖ ਤਾਂ ਜਮਾ ਹੀ ਠੱਗ ਨੇ, ਇਹ ਤਾਂ ਗਲਤ ਹੀ ਹੈ ਚੀਜ਼, ਇਹ ਤਾਂ ਕਿਸੇ ਨੂੰ ਵੀ ਗੁੰਮਰਾਹ ਕਰਨ ਵਾਲੀ ਗੱਲ।
ਯਾਨੀ ਕਿ ਯੂਕੇ ਦੇ ਵਿੱਚ ਵੀ ਇੰਨੇ ਘੱਟ ਲੱਗਦੇ ਨੇ ਤੇ ਸ਼ੈਨਗਨ ਦੇ ਵਿੱਚ ਵੀ ਇੰਨੇ ਘੱਟ ਲੱਗਦੇ ਨੇ।
ਬਿਲਕੁਲ ਜੀ, ਬਿਲਕੁਲ।
ਯਾਨੀ ਕਿ ਪੰਜਾਬ ਦੇ ਲੋਕਾਂ ਨੂੰ ਤਾਂ ਅੱਜ ਤੱਕ ਇਹ ਏਜੰਟ ਮੂਰਖ ਹੀ ਬਣਾਈ ਗਈ।
ਬਿਲਕੁਲ, ਔਰ ਅੱਜ ਜਿਹੜੇ ਲੋਕ ਇਹ ਚੀਜ਼ ਦੇਖੋ, ਮੈਨੂੰ ਨਹੀਂ ਪਤਾ ਇੰਨਾ ਸੋਸ਼ਲ ਮੀਡੀਆ ਐਕਟਿਵ ਹੈ, ਫਿਰ ਵੀ ਲੋਕ ਅਗਰ ਉਹਨਾਂ ਦੇ ਚੱਕਰਾਂ 'ਚ ਪੈਂਦੇ ਆ ਤਾਂ ਉਹ ਚੀਜ਼ ਡੈਫੀਨੇਟਲੀ ਗਲਤ ਹੈ। ਬਾਕੀ ਅਸੀਂ ਖੁਦ ਕਹਿੰਦੇ ਆ ਕਿ ਅਸੀਂ ਨਹੀਂ ਕਹਿੰਦੇ ਕਿ ਅਸੀਂ ਬਹੁਤ ਅੱਛੇ ਹਾਂ, ਤੁਸੀਂ ਸਾਡੇ ਮਤਲਬ ਆਫਿਸ ਆ ਕੇ ਸਾਡੇ ਵੀਜ਼ਾ ਚੈੱਕ ਕਰੋ, ਸਾਡੇ ਵੀਜ਼ਾ ਚੈੱਕ ਕਰਕੇ ਸਾਡੇ ਨਾਲ ਗੱਲਬਾਤ ਕਰੋ, ਸਾਡੇ ਐਕਸਪਰਟ ਟੀਮ ਨਾਲ ਬੈਠੋ, ਆਪਣੀ ਪ੍ਰੋਫਾਈਲ ਨੂੰ ਅਸੈਸ ਕਰਾਓ, ਉਸ ਤੋਂ ਬਾਅਦ ਦੇਖੋ, ਉਸ ਤੋਂ ਬਾਅਦ ਆਪਣਾ ਡਿਸੀਜਨ ਬਣਾਓ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ। ਤੁਹਾਨੂੰ ਆਪ ਕਲੈਰਿਟੀ ਹੋ ਜਾਏਗੀ ਕਿ 25 ਲੱਖ ਵਾਲਾ ਸਟੈਂਡ ਆਊਟ ਕਿੰਨਾ ਕਰਦਾ ਤੇ ਅਸੀਂ ਲੋਕ ਕਿਵੇਂ ਕਰਦੇ ਹਾਂ।
ਬਿਲਕੁਲ। ਮੰਨ ਲਓ ਕਿਸੇ ਬੱਚੇ, ਫੈਮਿਲੀ ਹੈ, ਉਸਦੇ ਬੱਚੇ ਬਾਹਰ ਬੈਠੇ ਨੇ, ਯੂਕੇ ਦੇ ਵਿੱਚ ਬੈਠੇ ਨੇ ਜਾਂ ਮੰਨ ਲਓ ਕੈਨੇਡਾ ਦੇ ਵਿੱਚ ਬੈਠੇ ਨੇ, ਪੇਰੈਂਟਸ ਉਹਨਾਂ ਦੇ ਇੱਥੇ ਬੈਠੇ ਨੇ, ਉਹ ਕਹਿੰਦੇ ਸਾਡਾ ਵੀਜ਼ਾ ਨਹੀਂ ਆ ਰਿਹਾ, ਪਰ ਅਸੀਂ ਆਪਣੇ ਬੱਚਿਆਂ ਨੂੰ ਮਿਲਣਾ ਚਾਹੁੰਦੇ ਹਾਂ, ਆਪਣੇ ਪੋਤਿਆਂ ਨੂੰ ਮਿਲਣਾ ਚਾਹੁੰਦੇ ਹਾਂ, ਪੋਤੀਆਂ ਨੂੰ ਮਿਲਣਾ ਚਾਹੁੰਦੇ ਹਾਂ, ਤਾਂ ਉਹਦੇ ਲਈ ਕੀ ਰਿਕੁਆਇਰਮੈਂਟਸ ਹੁੰਦੀਆਂ ਨੇ ਕਿ ਈਜ਼ੀਲੀ ਉਹਨਾਂ ਪੇਰੈਂਟਸ ਦਾ ਵੀਜ਼ਾ ਆ ਜਾਵੇ?
ਉਹਨਾਂ ਦੀ ਬਹੁਤ ਹੀ ਮਿਨੀਮਮ ਰਿਕੁਆਇਰਮੈਂਟਸ ਹੁੰਦੀਆਂ ਨੇ। ਸਪੈਸ਼ਲੀ ਜਿਹੜੇ ਬੱਚੇ ਬਾਹਰ ਬੈਠੇ ਆ, ਉਹਨਾਂ ਦੇ ਤਾਂ ਐਜ਼ it is ਸਾਰੇ ਡਾਕੂਮੈਂਟੇਸ਼ਨ ਹੁੰਦੀ ਹੈ, ਕਿਉਂਕਿ ਉਹਨਾਂ ਦਾ ਪਾਸਪੋਰਟ ਹੋ ਗਿਆ, ਉਹਨਾਂ ਦਾ ਆਈਡੀ ਪ੍ਰੂਫਸ ਹੋ ਗਿਆ, ਸਟੇਟਮੈਂਟਸ ਹੋ ਗਈਆਂ। ਪਲੱਸ ਜਿਹੜੇ ਇੱਧਰੋਂ ਪੇਰੈਂਟਸ ਨੇ, ਉਹਨਾਂ ਦੇ ਵੀ ਬਹੁਤ ਹੀ ਮਿਨੀਮਮ ਡਾਕੂਮੈਂਟ, ਪਾਸਪੋਰਟ ਹੋ ਗਿਆ, ਆਧਾਰ ਕਾਰਡ ਹੋ ਗਿਆ ਜਾਂ ਫੰਡਸ ਹੋ ਗਏ। ਇਸ ਤੋਂ ਜ਼ਿਆਦਾ ਅੰਬੈਸੀ ਦੀ ਹੋਰ ਕੋਈ ਰਿਕੁਆਇਰਮੈਂਟ ਨਹੀਂ। ਉਹ ਨਹੀਂ ਕਹਿੰਦੇ ਹੈਗੇ ਕਿ ਪਹਿਲਾਂ ਪੇਰੈਂਟਸ ਜਾਂ ਦਾਦਾ ਦਾਦੀ ਜਾ ਕੇ ਪਹਿਲਾਂ ਟਰੈਵਲ ਹਿਸਟਰੀ ਬਣਾ ਕੇ ਆਓ, ਫਿਰ ਉਸ ਤੋਂ ਬਾਅਦ ਵੀਜ਼ਾ ਗ੍ਰਾਂਟ ਕਰੂਗਾ। ਐਦਾਂ ਦਾ ਕੁਝ ਨਹੀਂ ਹੈਗਾ। ਉਹਨਾਂ ਦੇ ਫਰੈਸ਼ ਪਾਸਪੋਰਟ ਤੇ ਵੀ ਬਹੁਤ ਈਜ਼ੀਲੀ ਅੰਬੈਸੀ ਨੇ ਵੀਜ਼ਾ ਗ੍ਰਾਂਟ ਕਰਨਾ, ਕਿਉਂਕਿ ਉਹਨਾਂ ਦਾ ਸਾਰਾ ਕੁਝ ਜੈਨੂਅਨ ਆ। ਹੁਣ ਤੁਸੀਂ ਖੁਦ ਸੋਚੋ, ਜਿਹੜੇ ਪੇਰੈਂਟਸ ਨੇ, ਦਾਦਾ ਦਾਦੀ ਨੇ ਖੁਦ ਇੰਨੇ ਪੈਸੇ ਲਾ ਕੇ ਆਪਣੇ ਬੱਚਿਆਂ ਨੂੰ ਫੋਰਨ ਦੇ ਵਿੱਚ ਭੇਜਦੇ ਆ, ਤਾਂ ਉਹਨਾਂ ਲਈ, ਪੇਰੈਂਟਸ ਲਈ ਸਪੈਸ਼ਲੀ ਇੱਕ ਸੌਫਟ ਕਾਰਨਰ ਕਹਿ ਲਓ ਅੰਬੈਸੀ ਲਈ ਹੈਗਾ ਆ, ਤਾਂ ਉਹਨਾਂ ਨੂੰ ਵੀਜ਼ਾ ਗ੍ਰਾਂਟ ਕਰਨਾ ਕੋਈ ਔਖੀ ਗੱਲ ਨਹੀਂ ਹੈਗੀ।
ਇਹ ਹਿਤੇਸ਼ ਜੀ, ਇੱਕ ਗੱਲ ਇਹ ਵੀ ਕਹੀ ਜਾਂਦੀ ਹੈ ਸਪਾਂਸਰਸ਼ਿਪ ਨੂੰ ਲੈ ਕੇ ਵੀ ਜਦੋਂ ਆਪਣੇ ਦਾਦਾ ਦਾਦੀ ਨੂੰ ਬੁਲਾਉਣਾ, ਉਸ ਲਈ ਸਪਾਂਸਰਸ਼ਿਪ ਬਹੁਤ ਜ਼ਿਆਦਾ ਜ਼ਰੂਰੀ ਵੀ ਹੈ ਤੇ ਦੂਜੇ ਪਾਸੇ ਫੰਡ ਕਾਫੀ ਜ਼ਿਆਦਾ ਸ਼ੋਅ ਕਰਨੇ ਪੈਂਦੇ ਨੇ, ਸੱਚ ਹੈ ਇਹ?
ਬਿਲਕੁਲ ਵੀ ਨਹੀਂ। ਹਾਂ, ਸਪਾਂਸਰ ਚਾਹੀਦੀ ਹੈ, ਉਹ ਬਿਲਕੁਲ ਸੱਚ ਹੈ, ਪਰ ਫੰਡ ਇੰਨੇ ਚਾਹੀਦੇ ਬਿਲਕੁਲ ਵੀ ਨਹੀਂ। ਅਗਰ ਮੈਨੂੰ ਪਤਾ ਹੈ ਕਿ ਮੇਰਾ ਕੋਈ ਰਿਸ਼ਤੇਦਾਰ ਜਾਂ ਮੈਂ ਇੱਕੋ ਹੀ ਗੱਲ ਕਰਾਂ, ਮੇਰੇ ਬੱਚੇ ਜਾਂ ਮੇਰੇ ਪੇਰੈਂਟਸ ਅਗਰ ਬਾਹਰ ਹੈ ਔਰ ਕਿਸੇ ਪਾਰਟਿਕੂਲਰ ਸਰਟਨ ਪਰਮਿਟ ਤੇ ਹੈ, PR ਹੈ, ਵਰਕ ਪਰਮਿਟ ਤੇ ਹੈ ਜਾਂ ਆਪਣਾ ਸਿਟੀਜ਼ਨ ਨੇ, ਤਾਂ ਡੈਫੀਨੇਟਲੀ ਐਮਬੈਸੀ ਉਸ ਚੀਜ਼ ਨੂੰ ਭਰਦੀ ਹੈ, ਦੇਖਦੀ ਹੈ ਕਿ ਅਗਲੇ ਹਾਂ ਕਿ ਆਪਣੇ ਰਿਸ਼ਤੇਦਾਰ ਨੂੰ ਹੀ ਬੁਲਾ ਰਹੇ ਹੈ। ਅਸੀਂ ਉਹਨੂੰ ਰਿਲੇਸ਼ਨਸ਼ਿਪ ਪ੍ਰੂਫ ਬਣਾਉਂਦੇ ਹਾਂ, ਅਸੀਂ ਉਸ ਚੀਜ਼ ਦਾ ਫੈਮਿਲੀ ਟਰੀ ਲਗਾਉਂਦੇ ਹਾਂ ਨਾਲ, ਤੇ ਜਿੱਥੋਂ ਕਲੀਅਰ ਹੋ ਜਾਵੇ ਉਹਨਾਂ ਨੂੰ ਕਿ ਹਾਂ ਬਈ ਇਹਦਾ ਚਾਹੀਦਾ, ਤਾਂ ਜਿਹਦੇ ਕਰਕੇ ਕਿ ਇੰਨੇ ਫੰਡ ਰਿਕੁਆਇਰਡ ਹੀ ਨਹੀਂ ਹੁੰਦੇ, ਕਿਉਂਕਿ ਸਪਾਂਸਰ ਨੇ ਵੀ ਆਪਣੇ ਫੰਡ ਦਿਖਾਣੇ ਹੁੰਦੇ ਆ, ਬੈਂਕ ਸਟੇਟਮੈਂਟ ਲਗਾਉਂਦੇ ਹਾਂ ਆਪਾਂ ਇੱਥੋਂ ਵੀ, ਜਿਹੜੇ ਮਿਨੀਮਮ ਰਿਕੁਆਇਰਮੈਂਟ ਹੁੰਦੀ ਹੈ, ਜਿਵੇਂ ਹੋਟਲ ਬੁਕਿੰਗ ਚਾਹੀਦਾ ਉਹ ਉਵੇਂ ਇੱਥੇ ਓਨੇ ਹੀ ਫੰਡ ਲਗਾ ਕੇ ਆਪਾਂ ਫਾਈਲ ਅਪਲਾਈ ਕਰੀਦੀ ਹੈ।
ਬਿਲਕੁਲ, ਇਹ ਨਾ ਸਪਾਂਸਰਸ਼ਿਪ ਨੂੰ ਲੈ ਕੇ ਵੀ ਇਹ ਕਿਹਾ ਜਾਂਦਾ, ਬਲੱਡ ਰਿਲੇਸ਼ਨ ਵਾਲੇ ਹੀ ਸਿਰਫ ਸਪਾਂਸਰਸ਼ਿਪ ਭੇਜ ਸਕਦੇ ਆ, ਮਾਸੀਆਂ, ਚਾਚੇ, ਤਾਏ ਸਪਾਂਸਰ ਨਹੀਂ ਭੇਜ ਸਕਦੇ। ਸੱਚ ਕੀ ਹੈ?
ਨਹੀਂ, ਇਹ ਬਿਲਕੁਲ ਝੂਠ ਹੈ। ਜਿਹੜੇ ਥਰਡ ਪਰਸਨ ਹੈ, ਉਹ ਸਭ ਤੋਂ ਪਹਿਲਾਂ ਸਪਾਂਸਰ ਕਰ ਸਕਦੇ ਆ। ਐਦਾਂ ਕੋਈ ਜ਼ਰੂਰੀ ਨਹੀਂ ਹੈ ਕਿ ਸਪੈਸ਼ਲੀ ਸਾਡਾ ਬਲੱਡ ਰਿਲੇਸ਼ਨ ਹੀ ਹੋਣਾ ਚਾਹੀਦਾ ਆ। ਜਿਹੜੇ ਥਰਡ ਪਰਸਨ ਦੀ ਸਪਾਂਸਰ ਆ, ਉਹ 'ਤੇ ਵੀ ਐਮਬੈਸੀ ਬਹੁਤ ਵੀਜ਼ਾਸ ਗ੍ਰਾਂਟ ਕਰਦੀ ਆ। ਤਾਂ ਉਹੀ ਰੀਜ਼ਨ ਹੈ ਕਿ ਉਹਨਾਂ ਨੂੰ ਵੀ ਪਤਾ ਹੈ ਕਿ ਅਗਰ ਤੁਸੀਂ ਉੱਥੇ ਜਾ ਰਹੇ ਹੋ ਤਾਂ ਪ੍ਰੋਪਰ ਡਾਕੂਮੈਂਟੇਸ਼ਨ ਤੁਹਾਡੇ ਕੋਲ ਹੈ, ਰੂਲਸ ਐਂਡ ਰੈਗੂਲੇਸ਼ਨ ਤੁਸੀਂ ਫੋਲੋ ਕਰ ਰਹੇ ਹੋ, ਤਾਂ ਆਬਵੀਅਸਲੀ ਉਹਨਾਂ ਨੂੰ ਵੀਜ਼ਾ ਗ੍ਰਾਂਟ ਕਰੇਗੀ। ਇਹ ਬਿਲਕੁਲ ਮਿਥ ਹੈ ਜਾਂ ਫਿਰ ਏਜੰਟਸ ਨੇ ਜਾਂ ਰਿਊਮਰਸ ਫੈਲਾਏ ਹੋਏ ਆ ਵੀ ਜੇ ਤੁਹਾਡਾ ਬਲੱਡ ਰਿਲੇਸ਼ਨ ਹੈ ਤਾਂ ਹੀ ਤੁਸੀਂ ਜਾ ਸਕਦੇ ਹੋ। ਹੁਣ ਇਹੀ ਸਰ ਨੇ, ਹਿਤੇਸ਼ ਸਰ ਨੇ ਵੀ ਤੁਹਾਨੂੰ ਇਲੈਬੋਰੇਟ ਕੀਤਾ ਕਿ ਜਿੱਦਾਂ ਤੁਸੀਂ ਪਹਿਲਾਂ ਉੱਥੇ ਇਹ ਨਹੀਂ ਹੈ ਵੀ ਤੁਸੀਂ ਸਪਾਂਸਰ ਸੁੱਟੋ ਉੱਥੇ ਜਾ ਕੇ ਵੀ ਤਾਂ ਹੀ ਤੁਸੀਂ ਉੱਧਰ ਜਾ ਸਕਦੇ ਹੋ। ਥਰਡ ਪਰਸਨ ਵੀ ਸਪਾਂਸਰ ਕਰ ਸਕਦਾ, ਹੋਟਲ ਬੁਕਿੰਗ ਤੇ ਵੀ ਕਰ ਸਕਦੇ ਆ। ਹੁਣ ਕੁਝ ਲੋਕ ਹੁੰਦੇ ਆ ਕਿ ਹਾਂਜੀ, ਮੇਰੀ ਸਿਸਟਰ ਬਾਹਰ ਨੇ, ਉੱਧਰ ਦੇ ਸਿਟੀਜ਼ਨ ਆ, ਬਟ ਮੈਨੂੰ ਫੀਲ ਹੋ ਰਿਹਾ ਕਿ ਮੈਂ ਉਹਨਾਂ ਤੋਂ ਸਪਾਂਸਰਸ਼ਿਪ ਨਹੀਂ ਲੈਣਾ ਚਾਹੁੰਦੀ ਕਿਉਂਕਿ ਮੈਂ ਉਹਨਾਂ ਤੇ ਬਰਡਨ ਨਹੀਂ ਬਣਨਾ ਚਾਹੁੰਦੀ, ਬਟ ਮੈਨੂੰ ਇਹ ਪਤਾ ਹੈ ਕਿ ਜਦੋਂ ਮੈਂ ਉੱਥੇ ਜਾਊਂਗੀ ਤਾਂ ਉਹ ਮੈਨੂੰ ਸੰਭਾਲ ਲੈਣਗੇ। ਤਾਂ ਇਹੀ ਚੀਜ਼ 90% ਲੋਕਾਂ ਦੇ ਮਾਈਂਡ ਦੇ ਵਿੱਚ ਵੀ ਹੁੰਦੀ ਆ। ਤਾਂ ਉਹਨਾਂ ਦਾ ਇਹੀ ਹੈ ਕਿ ਅਗਰ ਆਪਾਂ ਹੋਟਲ ਬੁਕਿੰਗ ਤੇ ਅਪਲਾਈ ਕਰਦੇ ਆ, ਉਹਨਾਂ ਨੂੰ ਇੱਕ ਸਰਪ੍ਰਾਈਜ਼ ਵਿਜ਼ਿਟ ਨਾਲ ਪਲਾਨ ਪਾ ਦਿੰਨੇ ਆ ਕਿ ਹਾਂ, ਮੈਂ ਉੱਥੇ ਜਾ ਕੇ ਉਹਨਾਂ ਤੇ ਬਰਡਨ ਨਹੀਂ ਬਣਨਾ ਚਾਹੁੰਦੀ, ਮੈਂ ਆਪਣਾ ਖਰਚਾ ਖੁਦ ਚੱਕਾਂਗੀ ਤੇ ਮੈਂ ਉੱਥੇ ਜਾ ਕੇ ਆਪਣੇ ਰਿਲੇਟਿਵਸ ਨੂੰ ਵੀ ਮਿਲਣਾ ਚਾਹਾਂਗੀ। ਤਾਂ ਉਸ ਵੇ ਨਾਲ ਸਰਪ੍ਰਾਈਜ਼ ਵਿਜ਼ਿਟ ਤੇ ਬਹੁਤ ਸਾਰੇ ਵੀਜ਼ਾਸ ਜਿਹੜੀ ਹੈਗੀ ਆ, ਐਮਬੈਸੀ ਉਹ ਗ੍ਰਾਂਟ ਵੀ ਕਰ ਰਹੀ ਆ।
ਯਾਨੀ ਕਿ ਇਹ ਤਾਂ ਬਹੁਤ ਸੌਖਾ ਜਿਹਾ ਹੀ ਕੰਮ ਹੈ ਜੇ ਕਿਸੇ ਨੂੰ ਸਮਝ ਆ ਜਾਏ, ਪਰ ਪੰਜਾਬ ਦੇ ਵਿੱਚ ਤਾਂ ਬਹੁਤ ਘੁੰਮਣ ਘੇਰੀਆਂ ਦੇ ਵਿੱਚ ਬੰਦੇ ਨੂੰ ਪਾ ਦਿੰਦੇ ਨੇ ਜਦੋਂ ਟੂਰਿਸਟ ਵੀਜ਼ੇ ਦੀ ਗੱਲ ਆ ਜਾਂਦੀ ਹੈ।
ਜੀ, ਇਹੀ ਤਾਂ ਇਨਸਾਨ ਦਾ ਸਭ ਤੋਂ ਜ਼ਿਆਦਾ ਭੈੜਾ ਰੂਪ ਹੈ ਕਿ ਜਿਹੜਾ ਕੀ ਹੈ, ਪੈਸੇ ਬਣਾਉਣਾ ਆਪਾਂ ਕਿੱਦਾਂ ਬਣਾ ਸਕਦੇ ਹਾਂ ਠੱਗ ਤਰੀਕੇ ਨਾਲ, ਤਾਂ ਉਸ ਵੇਲੇ ਅਸੀਂ ਘੁੰਮਣ ਘੇਰੀਆਂ 'ਚ ਹੀ ਪਾਵਾਂਗੇ ਲੋਕਾਂ ਨੂੰ। ਜੇ ਅਗਰ ਆਪਾਂ ਇਹ ਠਾਣ ਲਈਏ ਕਿ ਆਪਾਂ ਬਿਲਕੁਲ ਸਹੀ ਦੱਸਣਾ ਹੈ, ਸਾਰਾ ਕੁਝ ਇਲੈਬੋਰੇਟ ਕਰਨਾ, ਇਨਫੋਰਮੇਸ਼ਨ ਲੋਕਾਂ ਤੱਕ ਸਹੀ ਪਹੁੰਚਾਉਣੀ ਹੈ, ਤਾਂ ਮੈਨੂੰ ਲੱਗਦਾ ਇਹ ਅੱਜ ਦਾ ਮੰਚ ਉਸੇ ਲਈ ਸ਼ਾਇਦ ਮੇਰੇ ਖਿਆਲ ਨਾਲ ਆਇਆ ਹੈ, ਰੱਬ ਨੇ ਦਿੱਤਾ ਹੈ ਕਿ ਜਿਹਦੇ ਨਾਲ ਅਸੀਂ ਲੋਕਾਂ ਤੱਕ ਇਹ ਪਹੁੰਚਾ ਸਕੀਏ ਕਿ ਹਾਂ ਬਈ, ਕਿ ਇਹ ਚੀਜ਼ਾਂ ਗਲਤ ਹੈ। ਇਹ ਵੀਜ਼ਾ ਲੈਣਾ ਅੱਜ ਦੇ ਟਾਈਮ 'ਚ ਕੋਈ ਔਖਾ ਨਹੀਂ ਹੈ, ਪ੍ਰੋਸੈਸ ਕੋਈ ਔਖਾ ਨਹੀਂ ਹੈ। ਈਵਨ ਤੁਸੀਂ ਆਨਲਾਈਨ ਗੂਗਲ ਤੇ ਸਰਚ ਮਾਰ ਕੇ ਅੰਬੈਸੀਆਂ ਦੀ ਸਾਈਟਾਂ ਤੇ ਜਾ ਕੇ ਖੁਦ ਇਹ ਚੀਜ਼ ਖੁਦ ਜਾਂਚ ਕਰ ਸਕਦੇ ਹੋ। ਅੰਬੈਸੀ ਨੇ ਕੋਈ ਚੀਜ਼ ਹਾਰਡ ਐਂਡ ਫਾਸਟ ਰੂਲ ਨਹੀਂ ਲਿਖੇ ਹੋਏ, ਆਹ ਚਾਹੀਦਾ, ਆਹ ਚਾਹੀਦਾ, ਕੁਛ ਵੀ ਇੱਦਾਂ ਦਾ ਨਹੀਂ ਹੈ। ਸ਼ੈਨਗਨ ਦੀ ਇੱਕ ਪ੍ਰੋਪਰ ਚੈੱਕ ਲਿਸਟ ਆਉਂਦੀ, ਯੂਕੇ ਦੀ ਪ੍ਰੋਪਰ ਚੈੱਕ ਲਿਸਟ ਹੈਗੀ, ਉਹਦੇ ਅਕੋਰਡਿੰਗ ਤੁਸੀਂ ਡਾਕੂਮੈਂਟ ਦੇਣੇ ਆ ਤੇ ਆਪਣੀ ਫਾਈਲ ਅਪਲਾਈ ਕਰਨੀ ਹੈ। ਇਹਦੇ ਵਿੱਚ ਤਾਂ ਕੋਈ ਤੀਰ ਤੁੱਕਾ ਜਾਂ ਕੁਝ ਚੀਜ਼ ਹੈ ਹੀ ਨਹੀਂ। ਫਾਈਲ ਅਸੈਸ ਕਰਵਾਓ, ਫਾਈਲ ਲਵਾਓ, ਚੈੱਕ ਲਿਸਟ ਨੂੰ ਪੂਰਾ ਕਰੋ, that's it. ਇਹੀ ਸਾਡੀ ਐਕਸਪਰਟ ਟੀਮ ਕਰਦੀ ਸਾਡੇ ਆਫਿਸ ਦੇ ਵਿੱਚ ਤੇ ਇਹੀ ਆਪਾਂ ਲੋਕਾਂ ਦੇ ਤਾਂ ਹੀ ਤਾਂ ਵੀਜ਼ੇ ਆਉਂਦੇ ਆ।
ਬਿਲਕੁਲ, ਇਹ ਟੂਰਿਸਟ ਵੀਜ਼ੇ ਨੂੰ ਲੈ ਕੇ ਲੋਕਾਂ ਦੇ ਮਨਾਂ 'ਚ ਹੁਣ ਇਹ ਸਵਾਲ ਆ ਜਾਣਾ, ਟੂਰਿਸਟ ਵੀਜ਼ਾ ਇੱਕ ਬੰਦੇ ਦਾ ਹੀ ਲੱਗ ਸਕਦਾ ਹੈ ਜਾਂ ਇੱਕ ਲੇਡੀ ਦਾ ਹੀ ਲੱਗ ਸਕਦਾ ਹੈ? ਫੈਮਿਲੀ ਟੂਰਿਸਟ ਵੀਜ਼ਾ ਲੱਗ ਸਕਦਾ ਹੈ?
ਬਿਲਕੁਲ ਲੱਗ ਸਕਦਾ। ਹੁਣ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਐਕਸਪਲੇਨ ਕੀਤਾ, ਸ਼ੈਨਗਨ ਦੇ ਵਿੱਚ Christmas and New Year celebrate ਕਰ ਰਹੇ ਆ। ਹੁਣ ਮੇਰੇ ਜਾਂ ਤੁਹਾਡੇ ਵਰਗਾ ਫੈਮਿਲੀ ਪਰਸਨ ਇੱਕ ਪਰਸਨ ਤਾਂ ਜਾ ਕੇ ਉੱਥੇ ਕ੍ਰਿਸਮਸ ਸੈਲੀਬ੍ਰੇਟ ਨਹੀਂ ਕਰੂਗਾ ਤਾਂ ਕਿ ਬਾਕੀ ਫੈਮਿਲੀ ਨੂੰ ਫੋਟੋਜ਼ ਪਾ ਸਕੀਏ। ਤਾਂ ਪੂਰੀ ਦੀ ਪੂਰੀ ਫੈਮਿਲੀ ਅਪਲਾਈ ਕਰ ਸਕਦੀ ਆ। ਪੂਰੀ ਦੀ ਪੂਰੀ ਫੈਮਿਲੀ ਅਗਰ ਅਪਲਾਈ ਕਰੇਗੀ ਤਾਂ ਉਹੀ ਬੈਨੀਫਿਟ ਹੋਏਗਾ ਕਿ ਉੱਧਰਲੀ ਗਵਰਨਮੈਂਟ ਵੀ ਜੈਨੂਇਨਟੀ ਕਿਤੇ ਨਾ ਕਿਤੇ ਹੋਊਗੀ ਪ੍ਰੂਵ ਕਿ ਆਬਵੀਅਸਲੀ ਦੋ ਮੀਆਂ ਬੀਬੀ ਹੋ ਗਏ, ਨਾਲ ਉਹਨਾਂ ਦੇ ਬੱਚੇ ਹੋ ਗਏ, ਤਾਂ ਹੀ ਉੱਧਰ ਜਾ ਕੇ ਕ੍ਰਿਸਮਸ ਸੈਲੀਬ੍ਰੇਟ ਕਰਨਗੇ ਨਾ। ਬਾਕੀ ਐਦਾਂ ਹਾਰਡ ਐਂਡ ਫਾਸਟ ਰੂਲ ਕੋਈ ਨਹੀਂ ਹੈ ਕਿ ਸਪੈਸ਼ਲੀ ਫੈਮਲੀਜ਼ ਨੂੰ ਹੀ, ਅਗਰ ਕੋਈ ਯੰਗਸਟਰ ਵੀ ਚਾਹੇ, ਹੁਣ ਕੋਈ ਇੱਥੇ ਵੀ ਸਪੈਸ਼ਲ ਪਲਾਨ ਬਣਾਉਂਦੇ ਆ ਵੀ ਕੋਈ ਇਵੈਂਟ ਤੇ ਜਾਂਦੇ ਆ, ਕਿਤੇ ਹੋਰ ਜਾਂਦੇ ਆ, ਗੁਰਦੁਆਰਾ ਸਾਹਿਬ ਜਾ ਕੇ Christmas and New Year celebrate ਕਰਦੇ ਆ, ਤਾਂ ਇਹੀ ਰੀਜ਼ਨ ਉੱਥੇ ਵੀ ਆ ਕਿ ਉੱਥੇ ਵੀ ਜਾ ਕੇ ਉਹ ਇਕੱਲੇ ਵੀ ਸੈਲੀਬ੍ਰੇਟ ਕਰ ਸਕਦੇ ਆ। ਬਟ ਉਹ ਤੁਹਾਡੇ ਤੇ ਡਿਪੈਂਡ ਕਰਦਾ ਆ ਵੀ ਤੁਸੀਂ ਖੁਦ ਕਰਨਾ ਚਾਹੁੰਦੇ ਹੋ ਜਾਂ ਫਿਰ ਫੈਮਿਲੀ ਦੇ ਨਾਲ ਕਰਨਾ ਚਾਹੁੰਦੇ ਹੋ, ਤਾਂ ਸਾਰੀ ਆਪਸ਼ਨ ਖੁੱਲੀ ਆ। ਮੇਨ ਹੈ ਕਿ ਆਪਾਂ ਸਾਰੀ documentation with proper rules and regulation and checklist ਅਗਰ ਆਪਾਂ ਆਪਣੀ ਫਾਈਲ ਪ੍ਰੈਜ਼ੈਂਟ ਕਰਾਂਗੇ ਤਾਂ ਆਬਵੀਅਸ ਥਿੰਗ ਹੈ ਕਿ ਵੀਜ਼ਾ ਆਏਗਾ।
ਜਦੋਂ ਸ਼ੈਨਗਨ ਵੀਜ਼ਾ ਦੀ ਗੱਲ ਆਉਂਦੀ ਹੈ ਨਾ, ਲੋਕੀ ਕਹਿੰਦੇ 29 ਕੰਟਰੀਆਂ ਦਾ ਵੀਜ਼ਾ ਹੈ ਤੇ ਇਹ ਤਾਂ ਬਹੁਤ ਮਹਿੰਗਾ ਹੋਣਾ ਹੈ। ਜਦੋਂ ਫੈਮਿਲੀ ਟੂਰਿਸਟ ਵੀਜ਼ਾ ਦੀ ਗੱਲ ਆ ਜੇ, ਫਿਰ ਉਹ ਤਾਂ ਲੱਖਾਂ ਕਰੋੜਾਂ ਵਾਲੀ ਗੱਲ ਚਲੀ ਜਾਂਦੀ ਹੈ। ਸੱਚ ਦੱਸੋ, ਸੱਚੋ ਸੱਚ ਦੱਸਿਓ, ਇਹ ਜਿਹੜਾ ਸ਼ੈਨਗਨ ਦਾ ਵੀਜ਼ਾ ਹੁੰਦਾ ਹੈ, ਫੈਮਿਲੀ ਟੂਰਿਸਟ ਵੀਜ਼ਾ ਦੇ ਕਿੰਨੇ ਪੈਸੇ ਲੱਗਣਗੇ ਫਿਰ?
ਟੂਰਿਸਟ ਵੀਜ਼ਾ ਦੇਖੋ, ਅੰਬੈਸੀ ਫੀਸ ਤਾਂ ਹਰ ਇੱਕ ਪਰਸਨ ਦੀ ਲੱਗੇਗੀ, ਉਹਨੂੰ ਤਾਂ ਆਪਾਂ ਨਹੀਂ ਕਹਿ ਸਕਦੇ। ਸਾਡੇ ਵੀ ਮਿਨੀਮਮ ਟੂ ਮਿਨੀਮਮ ਕਾਸਟ ਹੁੰਦੀ ਆ ਜਿਹੜੀ ਕਿ ਬੇਅਰ ਕਰਕੇ ਉਧਰ, ਪਰ ਸ਼ੈਨਗਨ ਦੇ ਲਈ ਟਰੈਵਲ ਇੰਸ਼ੋਰੈਂਸ ਮਸਟ ਆ, ਉਹ ਹਰ ਇੱਕ ਪਰਸਨ ਦੀ ਜਾਣੀ ਹੀ ਜਾਣੀ ਆ। ਉਹ ਵੀ ਕੋਈ ਜ਼ਿਆਦਾ ਨਹੀਂ ਵੀ ਲੱਖਾਂ ਰੁਪਏ ਲੱਗ ਜਾਣਗੇ, ਤਾਂ ਮਿਨੀਮਮ ਕਾਸਟ ਦੇ ਵਿੱਚ ਵੀ ਟਰੈਵਲ ਇੰਸ਼ੋਰੈਂਸ ਹੁੰਦੀ ਆ। ਉਹਨਾਂ ਦੀ ਮੇਨ ਰਿਕੁਆਇਰਮੈਂਟ 30,000 ਯੂਰੋਜ਼ ਦੀ ਹੁੰਦੀ ਆ ਪਰ ਪਰਸਨ ਲਈ, ਤਾਂ ਕਿ ਆਪਾਂ ਉੱਧਰਲੀ ਗਵਰਨਮੈਂਟ ਤੇ ਬਰਡਨ ਨਾ ਬਣੀਏ, ਠੀਕ ਹੈ। ਇਸ ਤੋਂ ਇਲਾਵਾ ਟਿਕਟਸ, ਏਅਰ ਟਿਕਟਸ, ਉਹਨਾਂ ਦੇ ਵੀ ਕੋਈ ਜ਼ਿਆਦਾ ਚਾਰਜਿਸ ਨਹੀਂ ਹੈਗੇ, ਕਿਉਂਕਿ ਉਹ ਆਪਾਂ ਨੂੰ ਅੰਬੈਸੀ ਨੂੰ ਸ਼ੋਅ ਕਰਨਾ। ਪਲੱਸ ਅਗਰ ਉਹ ਹੋਟਲ ਬੁਕਿੰਗ ਤੇ ਜਾਣਾ ਚਾਹੁੰਦੇ ਆ ਤਾਂ ਉਹ ਸਾਡੇ ਈਜ਼ੀ ਵੀਜ਼ਾ ਦੇ ਵਿੱਚ ਸਪੈਸ਼ਲੀ ਕਨਫਰਮਡ ਬੁਕਿੰਗ ਹੁੰਦੀ ਆ। ਈਵਨ ਅਗਰ ਅੰਬੈਸੀ ਖੁਦ ਫੋਨ ਕਰਕੇ ਵੀ ਚੈੱਕ ਕਰੂਗੀ ਹੋਟਲ ਬੁਕਿੰਗ ਵਾਲੇ ਪਰਸਨ ਨੂੰ ਕਿ ਹਾਂਜੀ, ਤੁਹਾਡੀ ਇਸ ਫੈਮਿਲੀ ਦੀ ਬੁਕਿੰਗ ਹੈਗੀ ਆ, ਤਾਂ ਉਹ ਕਹਿਣਗੇ ਹਾਂਜੀ, ਸਾਡੇ ਕੋਲ ਇਸ ਪਰਸਨ ਦੀ ਬੁਕਿੰਗ ਹੈਗੀ ਆ, ਵਿਦ ਫੈਮਿਲੀ ਹੈਗੀ।
ਯਾਨੀ ਕਿ ਪੂਰੀ ਤਰ੍ਹਾਂ ਟਰਾਂਸਪੇਰੈਂਸੀ ਦੇ ਨਾਲ ਕੰਮ ਕੀਤਾ ਜਾਂਦਾ।
ਅਸੀਂ ਹਰ ਇੱਕ ਫਾਈਲ ਨੂੰ ਇਸ ਵੇ ਨਾਲ ਪ੍ਰੈਜ਼ੈਂਟ ਕਰਦੇ ਹਾਂ ਕਿ ਅੰਬੈਸੀ ਨੂੰ ਵੀ ਪਤਾ ਚੱਲੇ ਕਿ ਇਹ ਪਰਸਨ ਜੈਨੂਅਨ ਆ, ਤਾਂ ਹੀ ਉਹਨਾਂ ਨੂੰ ਵੀਜ਼ਾ ਗ੍ਰਾਂਟ ਕਰਦੇ ਆ। ਦੇਖੋ, ਸਾਡੇ ਈਜ਼ੀ ਵੀਜ਼ਾ ਦੇ ਵਿੱਚ ਕੋਈ ਵੀ ਇੱਦਾਂ ਦਾ ਲੂਪ ਹੋਲ ਨਹੀਂ ਆ। ਅਸੀਂ ਅਗਰ ਫਾਈਲ ਵੀ ਕਲਾਇੰਟ ਨੂੰ ਪ੍ਰੈਜ਼ੈਂਟ ਕਰਦੇ ਹਾਂ ਤਾਂ ਉਹਨਾਂ ਨੂੰ ਫਾਈਲ ਦਾ ਨਾਲ ਆਪਾਂ ਕਾਪੀ ਵੀ ਦਿੰਨੇ ਆ, ਤਾਂ ਕਿ ਇਨ ਫਿਊਚਰ ਵੀ ਉਹਨਾਂ ਨੂੰ ਅਗਰ ਚਾਹੀਏ, ਉਹ ਕਾਪੀ ਉਹਨਾਂ ਦੇ ਕੋਲ ਹੁੰਦੀ ਆ। ਕੱਲ੍ਹ ਨੂੰ ਅਗਰ ਪਰਸਨ ਦਾ ਵੀਜ਼ਾ ਲੱਗ ਜਾਂਦਾ, ਉੱਧਰ ਜਾ ਕੇ ਉਹਨਾਂ ਨੇ ਕਨਵਰਟ ਕਰਨਾ ਹੁੰਦਾ ਸਟੂਡੈਂਟ ਵੀਜ਼ਾ 'ਚ, ਵਰਕ ਵੀਜ਼ਾ 'ਚ ਜਾਂ ਪੀਆਰ ਦੇ ਵਿੱਚ, ਤਾਂ ਉਹਨਾਂ ਕੋਲ ਪੁਰਾਣੀ ਫਾਈਲ ਦਾ ਪ੍ਰੋਪਰ ਬੇਸ ਹੁੰਦਾ ਆ।
ਬਿਲਕੁਲ। ਹਿਤੇਸ਼ ਜੀ, ਆਪਾਂ ਬਾਰ-ਬਾਰ ਇੰਟਰਵਿਊ ਦੇ ਵਿੱਚ ਜ਼ਿਕਰ ਕਰ ਰਹੇ ਹਾਂ ਡੰਮੀ ਟਿਕਟ ਦਾ। ਲੋਕਾਂ ਦੇ ਮਨਾਂ 'ਚ ਨਾ ਇਹ ਸਵਾਲ ਆ ਜਾਣਾ ਵੀ ਇਹ ਡੰਮੀ ਟਿਕਟ ਦੇ ਬਾਰੇ ਜ਼ਿਕਰ ਕਰ ਰਹੇ ਨੇ, ਸ਼ਾਇਦ ਕੋਈ ਨਕਲੀ ਟਿਕਟਾਂ ਬਣਾ ਬਣਾ ਕੇ ਈਜ਼ੀ ਵੀਜ਼ਾ ਵਾਲੇ ਸਾਨੂੰ ਬਾਹਰ ਭੇਜੀ ਜਾਂਦੇ ਆ। ਐਕਸਪਲੇਨ ਕਰੋ, ਇਹ ਡੰਮੀ ਟਿਕਟ ਹੁੰਦੀ ਕੀ ਹੈ?
ਡੰਮੀ ਟਿਕਟ ਇੱਕ ਕਨਫਰਮਡ ਟਿਕਟ ਨਹੀਂ ਹੁੰਦੀ, ਇੱਕ ਐਸੀ ਟਿਕਟ ਹੁੰਦੀ ਜਿਹਦੇ ਵਿੱਚ ਇੱਕ ਕਨਫਰਮੇਸ਼ਨ ਨੰਬਰ ਹੁੰਦਾ ਜਿਹੜਾ 3 ਡੇਜ਼ ਲਈ ਜਾਂ 2.5 ਦਿਨ ਲਈ ਵੈਲੀਡੇਟ ਹੁੰਦਾ। ਇਹ ਫਾਈਲ 'ਚ ਲੱਗਦਾ ਰਿਗਾਰਡਿੰਗ ਕਿ ਇਹ ਦੱਸਣ ਲਈ ਕਿ ਸਾਡੀ ਜਿਹੜੀ ਫਲਾਈਟ ਹੈਗੀ ਹੈ, ਜਿਹੜੀ ਸਾਡੀ ਚੀਜ਼ ਹੈਗੀ, ਉਹ ਇਹੀ ਰਹੇਗੀ। ਜਦੋਂ ਸਾਡਾ ਵੀਜ਼ਾ ਆ ਜਾਏਗਾ, ਅਸੀਂ ਉਹਨੂੰ ਕਨਫਰਮ ਕਰਾ ਲਾਂਗੇ ਵਿਦ ਪ੍ਰੋਪਰ ਅਮਾਉਂਟ, ਕਿਉਂਕਿ ਤੁਹਾਨੂੰ ਪਤਾ ਹੈ ਟਿਕਟਾਂ ਆਉਣ ਜਾਣ ਦੀ ਹੀ ਹੁੰਦੀ ਹੈ ਟੂਰਿਜ਼ਮ ਦੇ ਵਿੱਚ, ਔਰ ਜਦੋਂ ਅਸੀਂ ਜਾਣਾ ਹੁੰਦਾ ਤਾਂ ਲੱਖਾਂ ਰੁਪਏ ਦੀ ਟਿਕਟ ਆਉਂਦੀ ਹੈ, 90,000 ਦੀ, ਲੱਖ ਰੁਪਏ ਦੀ ਆਉਣ ਜਾਣ ਦੀ। ਤਾਂ ਉਸ ਪਾਰਟਿਕੂਲਰ ਟਾਈਮ ਦੇ ਵਿੱਚ ਜੇ ਲੱਖ ਰੁਪਏ ਅਸੀਂ ਟਿਕਟ ਤੇ ਲਾਤਾ ਔਰ ਕੱਲ੍ਹ ਨੂੰ ਅਗਰ ਖੁਦਾ ਨਾ ਖਾਸਤਾ 1% ਐਮਬੈਸੀ ਵੀਜ਼ਾ ਨਹੀਂ ਦਿੰਦੀ, ਤਾਂ 1 ਲੱਖ ਰੁਪਏ ਦਾ ਲਾਸ ਫਿਰ ਬਹੁਤ ਜ਼ਿਆਦਾ ਹੁੰਦਾ। ਇਸ ਕਰਕੇ ਐਮਬੈਸੀ ਇਹ ਨਹੀਂ ਕਹਿੰਦੀ ਤੁਸੀਂ ਸਾਨੂੰ ਕਨਫਰਮ ਦਿਓ ਟਿਕਟ, ਉਹ ਕਹਿੰਦੇ ਕਿ ਸਾਨੂੰ ਇੱਕ ਆਈਟਨਰੀ ਦੇ ਦਿਓ ਜਿਹਦੇ ਵਿੱਚ ਸਾਨੂੰ ਇਹ ਲੱਗ ਜੇ ਪਤਾ ਕਿ ਤੁਸੀਂ ਇੰਨੀ ਤਰੀਕ ਨੂੰ ਜਾਣਾ ਤੇ ਇੰਨੀ ਤਰੀਕ ਨੂੰ ਤੁਸੀਂ ਵਾਪਿਸ ਆਉਣਾ, ਕਿਉਂਕਿ ਇਹਦਾ ਜਿਹੜਾ ਵੀਜ਼ਾ ਆਉਂਦਾ ਨਾ, ਉਹ ਸਾਡੀ ਆਈਟਨਰੀ ਦੇ ਉੱਤੇ ਆਉਂਦਾ। ਅਗਰ ਅਸੀਂ ਕਹਿੰਦੇ ਹਾਂ ਕਿ ਅੱਜ ਤੋਂ 2 ਮਹੀਨੇ ਬਾਅਦ ਅਸੀਂ ਜਾਣਾ ਹੈ ਕ੍ਰਿਸਮਸ ਨਿਊ ਇਅਰ ਦੇਖਣ, ਤਾਂ ਉਹਦੇ ਵਿੱਚ ਉਹਦੀ ਜਿਹੜੀ ਵੀਜ਼ਾ ਦੀ ਸਟਾਰਟਿੰਗ ਡੇਟ ਆ ਉਹੀ ਹੋਏਗੀ, ਉਹ ਅੱਜ ਦੀ ਨਹੀਂ ਆਏਗੀ, ਉਹੀ ਆਏਗੀ। ਤਾਂ ਇਸ ਕਰਕੇ ਉਹ ਟਿਕਟਾਂ, ਉਹ ਸਾਰੀਆਂ ਚੀਜ਼ ਇੱਕ ਰਿਕੁਆਇਰਮੈਂਟ ਦੇ ਅਕੋਰਡਿੰਗ ਸਾਰਾ ਤਿਆਰ ਹੁੰਦਾ, ਉਹਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੁੰਦੀ ਔਰ ਐਮਬੈਸੀ ਉਹਨੂੰ ਪ੍ਰੋਪਰ ਇਵੈਲੂਏਟ ਕਰਦੀ, ਉਸ ਤੋਂ ਬਾਅਦ ਵੀਜ਼ਾ ਦਿੰਦੀ ਹੈ।
ਇਹ ਟੂਰਿਸਟ ਵੀਜ਼ਾ ਦਾ ਫਿਊਚਰ ਕੀ ਹੈ? ਇਸ ਤੋਂ ਬਾਅਦ ਬੰਦਾ ਅੱਗੇ ਪੀਆਰ ਵਾਲੇ ਪਾਸੇ ਜਾਂ ਵਰਕ ਪਰਮਿਟ ਵਾਲੀ ਸਾਈਡ ਜਾ ਸਕਦਾ?
ਬਿਲਕੁਲ, ਅੰਬੈਸੀ ਨੇ ਇਸ ਚੀਜ਼ ਨੂੰ ਬਹੁਤ ਹੀ ਲੀਨੀਅੰਸੀ ਨਾਲ ਲਿਆ। ਅਗਰ ਤੁਸੀਂ ਪ੍ਰੋਪਰ ਰੂਲਸ ਐਂਡ ਰੈਗੂਲੇਸ਼ਨ ਦੇ ਅਕੋਰਡਿੰਗਲੀ ਵਿਜ਼ਟਰ ਵੀਜ਼ਾ ਅਪਲਾਈ ਕਰਦੇ ਹੋ, ਤਾਂ ਤੁਸੀਂ ਜਾ ਕੇ ਕੁਝ ਕੰਟਰੀਜ਼ ਨੇ ਜਿਹੜੀਆਂ ਬਹੁਤ ਲੀਨੀਐਂਟ ਨੇ, ਉਹ ਤੁਸੀਂ ਉੱਥੇ ਜਾ ਕੇ ਵਰਕ ਪਰਮਿਟ ਤੇ ਪੀਆਰ ਵੀ ਅਪਲਾਈ ਕਰ ਸਕਦੇ ਹੋ, ਬਟ ਵਿਦਇਨ the rules. ਅਗਰ ਤੁਸੀਂ ਉੱਥੇ ਜਾ ਕੇ ਆਪਣਾ ਜਿਹੜੀ ਸਟੇ ਆ ਉਹਨੂੰ ਓਵਰ ਸਟੇ ਕਰਤਾ ਜਾਂ ਫਿਰ ਵਾਪਸ ਨਾ ਆਏ ਜੋ ਤੁਸੀਂ ਉਹਨਾਂ ਨੂੰ ਪਲਾਨ ਦਿਖਾਇਆ, ਤਾਂ ਆਬਵੀਅਸਲੀ ਫਿਰ ਕੋਈ ਵੀ ਗਵਰਨਮੈਂਟ ਇਹ ਚੀਜ਼ ਨਹੀਂ ਮੰਨੂਗੀ।
ਜਿਵੇਂ ਆਪਾਂ ਯੂਕੇ ਤੇ ਸ਼ੈਨਗਨ ਦੇ ਬਾਰੇ ਤਾਂ ਬਹੁਤ ਗੱਲਾਂ ਬਾਤਾਂ ਕਰ ਲਈਆਂ, ਪਰ ਕਈ ਪੰਜਾਬੀਆਂ ਦੀ ਗਰਾਰੀ ਅਜੇ ਵੀ ਕੈਨੇਡਾ ਟੂਰਿਸਟ ਵੀਜ਼ਾ ਤੇ ਹੀ ਅੜੀ ਹੁੰਦੀ ਹੈ। ਕਿ ਕੈਨੇਡਾ ਟੂਰਿਸਟ ਵੀਜ਼ਾ ਵੀ ਈਜ਼ੀ ਵੀਜ਼ਾ ਦੇ ਵੱਲੋਂ ਪ੍ਰੋਵਾਈਡ ਕਰਵਾਇਆ ਜਾ ਰਿਹਾ?
ਬਿਲਕੁਲ ਮੈਮ, ਈਜ਼ੀ ਵੀਜ਼ਾ ਅੱਜ ਦੇ ਟਾਈਮ ਦੇ ਵਿੱਚ Canada, USA, New Zealand, Australia, Schengen ਤੇ ਯੂਕੇ ਤੁਹਾਨੂੰ ਦੱਸ ਦਿੱਤਾ, ਇਹ ਸਾਰੀ ਕੰਟਰੀਜ਼ ਕਰ ਰਿਹਾ। ਅੱਜ ਸਾਡਾ ਪਰਪਸ ਬੇਸਿਕਲੀ ਯੂਕੇ ਸ਼ੈਨਿੰਗਨ ਦੇ ਬਾਰੇ ਇਸ ਕਰਕੇ ਕਿਉਂਕਿ ਮੈਂ ਪਿੱਛੇ ਬਹੁਤ ਸਾਰਾ ਕੁਝ ਪੜ੍ਹਦਾ ਸੀ, ਮਟੀਰੀਅਲ ਪੜ੍ਹ ਰਿਹਾ ਸੀਗਾ, ਬਹੁਤ ਅਫਵਾਹ, ਬਹੁਤ ਜ਼ਿਆਦਾ ਫਰਾਡ ਇਸ ਚੀਜ਼ ਨੂੰ ਲੈ ਕੇ ਹੋ ਰਹੇ ਹੈ। ਅੱਜ ਕੱਲ੍ਹ ਜਿਵੇਂ ਯੂਕੇ ਦਾ ਸਟੱਡੀ ਵੀਜ਼ਾ ਬਹੁਤ ਜ਼ਿਆਦਾ ਚੱਲ ਰਿਹਾ, ਟੂਰਿਸਟ ਬਹੁਤ ਵੀਜ਼ੇ ਆ ਰਹੇ ਆ, ਤਾਂ ਲੋਕਾਂ ਨੇ ਇਹਦੇ ਵਿੱਚ ਵੀ ਨਾ ਆਪਣਾ ਇੱਕ ਲੂਪ ਹੋਲ ਬਣਾਉਣਾ ਸ਼ੁਰੂ ਕਰ ਗਿਆ ਕਿ ਅਸੀਂ ਕਿੱਦਾਂ ਲੋਕਾਂ ਨੂੰ ਬੇਵਕੂਫ ਬਣਾ ਕੇ ਆਪਾਂ ਪੈਸੇ ਲਈਏ। ਤਾਂ ਸਾਡਾ ਬੇਸਿਕਲੀ ਅੱਜ ਦਾ ਮੁੱਦਾ ਇਹ ਸੀ, ਕੋਈ ਕੈਨੇਡਾ ਦੇ ਤਾਂ ਉੱਤੇ ਅਸੀਂ ਕਾਫੀ ਇਨਫੋਰਮੇਸ਼ਨ ਦਿੰਦੇ ਰਹਿੰਦੇ ਹਾਂ, ਪਰ ਅੱਜ ਦੇ ਦਿਨ ਦੇ ਵਿੱਚ ਅਸੀਂ ਇਹ ਜ਼ਰੂਰ ਕਵਾਂਗੇ ਕਿ ਯੂਕੇ ਸ਼ੈਨਿੰਗਨ ਕੋਈ ਅਫਵਾਹ ਨਹੀਂ ਹੈ, ਕੋਈ ਜਿੰਨ ਭੂਤ ਨਹੀਂ ਹੈ। ਆਰਾਮ ਨਾਲ ਹਰ ਕੋਈ ਬੰਦਾ ਜਿਹੜੇ ਮਰਜ਼ੀ ਵਾਕ ਆਫ ਲਾਈਫ ਤੋਂ ਆ ਕੇ ਸਾਡੇ ਆਫਿਸ 'ਚ ਆ ਸਕਦਾ ਹੈ, ਅਪਲਾਈ ਕਰ ਸਕਦਾ ਹੈ, ਦੇਖ ਸਕਦਾ ਹੈ ਵੀਜ਼ਾ, ਤੋਂ ਉਸ ਤੋਂ ਬਾਅਦ ਅਪਲਾਈ ਕਰੇ ਤੇ ਲੱਗਣਾ ਬਿਲਕੁਲ ਔਖਾ ਨਹੀਂ ਹੈ। ਬਾਕੀ ਰਹੀ ਕੈਨੇਡਾ ਦੀ ਗੱਲ, ਕੈਨੇਡਾ ਤਾਂ ਅਸੀਂ ਕਰ ਹੀ ਰਹੇ ਹਾਂ, ਬਹੁਤ ਵਧੀਆ ਤਰੀਕੇ ਨਾਲ ਰਿਸਪੌਂਸ ਆ ਰਿਹਾ। ਇਹ ਹੈ ਕੈਨੇਡਾ ਦੇ ਵਿੱਚ ਹੁਣ ਅੰਦਰ ਥੋੜ੍ਹੀ ਜਿਹੀ ਥੋੜ੍ਹੀ ਹੋਰ ਸਖਤਾਈ ਹੋ ਗਈ ਹੈ, ਪਰ ਵੀਜ਼ਾਸ ਬੰਦ ਨਹੀਂ ਹੋਏ ਔਰ ਵੀਜ਼ਾ ਅੱਜ ਵੀ ਆ ਰਹੇ ਆ। ਤੁਸੀਂ ਸਾਡੇ ਆਫਿਸ ਆ ਕੇ ਸਾਡੇ ਲੱਗੇ ਹੋਏ ਜਿਹੜੇ ਪਾਸਪੋਰਟ ਰਿਕੁਐਸਟ ਹੈ, ਪੀਪੀਆਰ ਚੈੱਕ ਕਰ ਸਕਦੇ ਹੋ, ਉਹਨਾਂ ਦੇ ਡੇਟਸ ਦੇਖ ਕੇ ਫਿਰ ਅਪਲਾਈ ਕਰੋ।
ਬਿਲਕੁਲ, ਕਹਿੰਦੇ ਜਿਹਨੇ ਸ਼ੈਨਗਨ ਜਾ ਕੇ ਸ਼ੈਨਗਨ ਵੀਜ਼ੇ ਦੇ ਉੱਤੇ ਯੂਰਪ ਘੁੰਮਿਆ ਹੋਇਆ ਨਾ, ਕਹਿੰਦੇ ਉਹਨਾਂ ਨੂੰ ਸਵਰਗਾਂ ਦਾ ਨਜ਼ਾਰਾ ਆ ਜਾਂਦਾ, ਇੰਨਾ ਸੋਹਣਾ ਮਤਲਬ ਉਧਰ ਕੁਦਰਤ ਦੇ ਨਜ਼ਾਰੇ ਦੇਖਣ ਨੂੰ ਮਿਲਦੇ ਨੇ।
ਤਾਂ ਮੇਰਾ ਅਖੀਰਲਾ ਸਵਾਲ ਹੈ ਕਿ ਤੁਸੀਂ ਪੰਜਾਬ ਦੇ ਤਮਾਮ ਯੂਥ ਨੂੰ ਜਾਂ ਪੇਰੈਂਟਸ ਨੂੰ ਜਿਹੜੇ ਬਾਹਰ ਜਾਣਾ ਚਾਹੁੰਦੇ ਨੇ ਪਰ ਘਰ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਉਹਨਾਂ ਨੂੰ ਇਹੀ ਕਵਾਂਗੇ, ਤੁਸੀਂ ਕਿਸੇ ਵੀ ਫਰਾਡ ਪਰਸਨ ਦੇ ਕੋਲ ਨਾ ਜਾਓ। ਅਗਰ ਤੁਸੀਂ ਵੀਜ਼ਾ ਈਜ਼ੀਲੀ ਵੇ ਨਾਲ ਲਗਵਾਉਣਾ ਚਾਹੁੰਦੇ ਹੋ ਤਾਂ ਈਜ਼ੀ ਵੀਜ਼ਾ ਦੀ ਕਿਸੇ ਵੀ ਨੇੜਲੀ ਬ੍ਰਾਂਚ ਦੇ ਵਿੱਚ ਵਿਜ਼ਿਟ ਕਰੋ। ਸਭ ਤੋਂ ਪਹਿਲਾਂ ਸਾਡੀ ਐਕਸਪਰਟ ਟੀਮ ਜਿਹੜੀ ਹੈਗੀ ਆ, ਉਹਨਾਂ ਤੋਂ ਆਪਣੀ ਪ੍ਰੋਫਾਈਲ ਨੂੰ ਇਵੈਲੂਏਟ ਕਰਵਾਓ ਤੇ ਫਿਰ ਹੀ ਅੱਗੇ ਦਾ ਪ੍ਰੋਸੈਸ ਕਰੋ। ਕੋਈ ਲੱਖਾਂ ਕਰੋੜਾਂ ਰੁਪਏ ਲਗਾਉਣ ਦੀ ਲੋੜ ਨਹੀਂ ਆ, ਕੋਈ ਟਰੈਵਲ ਹਿਸਟਰੀ ਦੀ ਲੋੜ ਨਹੀਂ ਆ, ਕੋਈ ਸਪੈਸ਼ਲੀ ਉਧਰ ਰਿਲੇਟਿਵਸ ਹੋਣ ਉਹਦੀ ਵੀ ਲੋੜ ਨਹੀਂ ਆ। ਤੁਸੀਂ ਮਿਨੀਮਮ ਡਾਕੂਮੈਂਟਸ ਦੇ ਨਾਲ, ਮਿਨੀਮਮ ਫੰਡਸ ਦੇ ਨਾਲ, ਪਲੱਸ ਹੋਟਲ ਬੁਕਿੰਗ ਤੇ ਵੀ ਵੀਜ਼ਾਸ ਜੋ ਹੈ ਉਹ ਅਪਲਾਈ ਕਰ ਸਕਦੇ ਹੋ। ਤਾਂ ਕਿਸੇ ਵੀ ਜਗ੍ਹਾ ਤੇ ਜਾਣ ਦੀ ਲੋੜ ਨਹੀਂ, ਈਜ਼ੀ ਵੀਜ਼ਾ ਵਿੱਚ ਵਿਜ਼ਿਟ ਕਰੋ। ਆਪਾਂ ਤੁਹਾਨੂੰ ਗਾਈਡ ਕਰਾਂਗੇ ਕਿ ਤੁਹਾਡੀ ਪ੍ਰੋਫਾਈਲ ਜਿਹੜੀ ਹੈਗੀ ਆ ਉਹ ਕਿਸ ਵੇ ਨਾਲ ਆਪਾਂ ਅੱਗੇ ਅੰਬੈਸੀ ਦੇ ਵਿੱਚ ਪ੍ਰੈਜ਼ੈਂਟ ਕਰਨੀ ਆ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਾਡੇ ਲਈ ਸਮਾਂ ਕੱਢਿਆ ਤੇ ਟੂਰਿਸਟ ਵੀਜ਼ੇ ਨੂੰ ਲੈ ਕੇ ਬੜੀ ਡਿਟੇਲ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ। ਤਾਂ ਬਿਲਕੁਲ ਅੱਜ ਅਸੀਂ ਟੂਰਿਸਟ ਵੀਜ਼ਾ ਨੂੰ ਲੈ ਕੇ ਗੱਲਾਂ ਬਾਤਾਂ ਕੀਤੀਆਂ ਨੇ, ਕਿਉਂਕਿ ਹੁਣ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਣ ਜਾ ਰਹੀ ਹੈ। ਕ੍ਰਿਸਮਸ ਅਤੇ ਨਿਊ ਇਅਰ ਦੇ ਉੱਤੇ ਯੂਕੇ ਤੇ ਸ਼ੈਨਗਨ ਵੀਜ਼ਾ ਧੜਾ ਧੜ ਆਉਣ ਵਾਲੇ ਨੇ। ਇਸ ਕਰਕੇ ਤੁਸੀਂ ਵੀ ਘਰਾਂ ਦੇ ਵਿੱਚ ਢਹਿ ਢੇਰੀ ਹੋ ਕੇ ਨਾ ਬੈਠੋ, ਛੇਤੀ ਤੋਂ ਛੇਤੀ ਈਜ਼ੀ ਵੀਜ਼ਾ ਦੇ ਦਫ਼ਤਰ ਪਹੁੰਚੋ ਤੇ ਆਪਣਾ ਵੀਜ਼ਾ ਲਗਵਾਓ ਤੇ ਵਿਦੇਸ਼ ਜਾਣ ਦਾ ਸੁਪਨਾ ਸਾਕਾਰ ਕਰੋ। ਧੰਨਵਾਦ।